ਅੱਜ ਫਿਰ ਪਾਕਿਸਤਾਨ ਦੀਆਂ ਗੱਲਾਂ।
ਪਾਕਿਸਤਾਨ ਦੀਆਂ ਹੀ, ਅਸੀਂ ਤਾਂ ਕਾਫੀ ਦੇਰ ਢਿੱਡ 'ਚ ਗੁੜਗੁੜੂ ਹੋ ਰਿਹਾ ਸੀ ਵੀ ਕਦੋਂ ਕਦੋਂ ਕੱਢੀਏ ਬਾਹਰ। ਬਹੁਤ ਔਖੀਆਂ ਪਾਕਿਸਤਾਨ ਦੀਆਂ ਯਾਦਾਂ ਜਿਹੜੀਆਂ ਅਸੀਂ ਲੈ ਕੇ ਆਏ ਹਾਂ, ਉਹ ਜੇ ਨਾ ਸ਼ੇਅਰ ਕਰੀਏ ਤੇ ਪਾਕਿਸਤਾਨ ਦਾ ਦੌਰਾ ਮੈਨੂੰ ਲੱਗਦਾ ਅਧੂਰਾ ਹੀ ਰਹਿਣਾ ਸਾਡਾ।
ਬਿਲਕੁਲ, ਦੇਖੋ ਪਾਕਿਸਤਾਨ ਦਾ ਦੌਰਾ ਆਪਾਂ ਦਿਖਾਉਣਾਗਾ ਸਾਰਾ ਗਾ, ਜਿੰਨਾ ਕੁ ਆਪਾਂ ਸ਼ੂਟ ਕਰ ਸਕੇ ਓਨਾ ਕੁ ਆਪਾਂ ਦਿਖਾਉਣਾ।
ਹਾਂਜੀ
ਲੋਕ ਨਾ ਇੱਕ ਸਵਾਲ ਅਕਸਰ ਮੈਨੂੰ ਲੱਗਦਾ ਤੁਹਾਨੂੰ ਵੀ ਪੁੱਛਿਆ ਹੋਣਾ ਵੀ ਯਾਰ ਤੁਹਾਡੇ ਮੂਹਰੇ ਬੜੇ ਭੰਗੜੇ ਪਾਏ, ਡਾਂਸ ਕਰੇ, ਝੂਮਰ ਹੋਏ ਜਿੱਥੇ ਜਿੱਥੇ ਤੁਸੀਂ ਗਏ, ਫੁੱਲਾਂ ਦੀ ਵਰਖਾ ਹੋਈ, ਤੇ ਵੀ ਇਹ ਪਾਕਿਸਤਾਨ ਦੌਰੇ ਤੇ ਇਦਾਂ ਹੁੰਦਾ, ਸਭ ਨਾਲ ਹੁੰਦਾ ਜਾਂ ਇਦਾਂ ਕੀ ਹੁੰਦਾ?
ਹਾਂਜੀ ਹਾਂਜੀ ਹਾਂਜੀ। ਵੀ ਲੋਕਾਂ ਨੂੰ ਇਹ ਗਲਤਫਹਿਮੀ ਜਿਹੀ ਹੋ ਜਾਂਦੀ ਹੈ ਵੀ ਹੁਣ ਆਪਾਂ ਦੂਜੇ ਦੇਸ਼ 'ਚ ਆ ਗਏ ਹਾਂ, ਵੀ ਠੰਡ ਗਰਮੀ ਜੀ ਬਦਲੀ ਹੋਊਗੀ, ਤੇ ਲੋਕਾਂ ਨੂੰ ਐਵੇਂ ਹੋ ਜਾਂਦਾ ਵੀ ਹਾਂ ਉਧਰੋਂ ਚਾਹ ਪੀ ਕੇ ਨਿਕਲੇ ਹੁੰਦੇ ਆ ਯਾਰ, ਹੁਣ ਦੂਜੇ ਦੇਸ਼ 'ਚ ਆ ਗਏ, ਹੁਣ ਭੁੱਖ ਜਿਹੀ ਲੱਗੀ, ਕੁਛ ਖਾਣਾ ਲਈਏ,
ਵਿਦਨ 5 ਮਿੰਟ ਜਾਣ ਸਾਰ ਬਾਹਰ ਪੁੱਛਣੇ, ਭਾਈ ਇੱਧਰ ਮੌਸਮ ਕਿਹੋ ਜਿਹਾ, ਵੀ ਟੱਪੇ ਤਾਂ ਤੁਸੀਂ ਇਕੱਲੀ ਹੋ।
ਹਨਾ। Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਮਿੱਤਰਾਂ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੰਬੇ ਵਾਕਫੇ ਤੋਂ ਬਾਅਦ ਅੱਜ ਫੇਰ ਤੁਹਾਡੇ ਨਾਲ ਜੁੜੇ ਹਾਂ। ਤੁਹਾਨੂੰ ਪਤਾ ਹੀ ਹੈ ਜੀ, ਪਹਿਲਾਂ ਇੰਡੀਆ ਦੌਰਾ, ਪਾਕਿਸਤਾਨ ਦੌਰਾ, ਫਿਰ ਹੁਣ ਵਾਪਸ ਸਟੂਡੀਓ 'ਚ ਬਾਈ ਨਾਲ ਅੱਜ ਫੇਰ ਬੈਠਣ ਦਾ ਸਬੱਬ ਬਣਿਆ। ਤੇ ਪਹਿਲਾਂ ਤਾਂ ਬਾਈ ਦਾ ਜੀ ਆਇਆਂ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵੰਤ, ਤੇ ਉਮੀਦ ਆ ਦੁਬਾਰੇ ਆ ਕੇ ਜੀ ਲੱਗ ਗਿਆ ਹੋਣਾ ਤੁਹਾਡਾ ਵੀ। ਤੇ
ਜੀ ਤਾਂ ਦੇਖੋ ਥੋੜ੍ਹਾ ਟਾਈਮ ਟੇਬਲ ਜਿਹਾ ਹਿੱਲਿਆ ਹੋਇਆ, ਬਾਕੀ ਤਾਂ ਠੀਕ ਹੈ। ਬੱਚਿਆਂ ਦੀ ਜਿਹੜਾ ਬੋਡੀ ਕਲੋਕ ਹੁੰਦਾ ਉਹ ਨਹੀਂ ਹਲੇ ਲੋਟ ਆਇਆ, ਬਾਕੀ ਸਭ ਕੁਝ ਸਹੀ ਹੈ।
ਓਏ ਓਏ
ਸਫ਼ਰ ਵਧੀਆ ਰਿਹਾ, ਸਾਰੀਆਂ ਚੀਜ਼ਾਂ ਚੰਗੀਆਂ ਯਾਦਾਂ ਲੈ ਕੇ ਆਏ ਹਾਂ।
ਜੀ ਜੀ, ਤੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਉਮੀਦ ਆ ਜੀ ਸਾਡੀ ਜਿਹੜੀ ਇਹ ਲੜੀ ਆ ਫੇਰ ਹੁਣ ਉਵੇਂ ਜਿਹੀ ਚੱਲਦੀ ਰਹੂਗੀ, ਨਿੱਕੀਆਂ ਨਿੱਕੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਸੋ ਅੱਜ ਫਿਰ ਪਾਕਿਸਤਾਨ ਦੀਆਂ ਗੱਲਾਂ।
ਪਾਕਿਸਤਾਨ ਦੀਆਂ ਹੀ, ਅਸੀਂ ਤਾਂ ਕਾਫੀ ਦੇਰ ਢਿੱਡ 'ਚ ਗੁੜਗੁੜੂ ਹੋ ਰਿਹਾ ਸੀ ਵੀ ਕਦੋਂ ਕਦੋਂ ਕੱਢੀਏ ਬਾਹਰ। ਬਹੁਤ ਔਖੀਆਂ ਪਾਕਿਸਤਾਨ ਦੀਆਂ ਯਾਦਾਂ ਜਿਹੜੀਆਂ ਅਸੀਂ ਲੈ ਕੇ ਆਏ ਹਾਂ, ਉਹ ਜੇ ਨਾ ਸ਼ੇਅਰ ਕਰੀਏ ਤੇ ਪਾਕਿਸਤਾਨ ਦਾ ਦੌਰਾ ਮੈਨੂੰ ਲੱਗਦਾ ਅਧੂਰਾ ਹੀ ਰਹਿਣਾ ਸਾਡਾ।
ਬਿਲਕੁਲ ਬਿਲਕੁਲ
ਅਤੇ ਜਿੱਦਾਂ ਸਾਡਾ ਆਪਣਾ ਚੈਨਲ ਦਾ ਮੋਟੋ ਹੀ ਹੈ ਵੀ ਜੋ ਦੇਖਿਆ ਸੋ ਦਿਖਾਇਆ, ਅਤੇ ਸਾਡਾ ਮਤਲਬ ਤਾਂ ਇਹੀ ਹੈ ਕਿ ਤੁਸੀਂ ਵੀ ਵੇਟ ਕਰਦੇ ਸੀ ਵੀ ਕਦੋਂ ਮੇਰਾ ਜੋੜੀਦਾਰ ਆਵੇ ਅਤੇ ਅਸੀਂ ਕਦੋਂ ਗੱਲਾਂ ਕੱਢੀਏ, ਅਤੇ ਉਹ ਗੱਲਾਂ ਹੁਣ ਕੱਢਣ ਦਾ ਟਾਈਮ ਹੈ ਜੀ, ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅਤੇ ਉਮੀਦ ਕਰਾਂਗੇ ਤੁਸੀਂ ਵੀ ਜਿਹੜੀਆਂ ਹੈਗੀਆਂ ਨੇ ਸਾਡੀਆਂ ਉੱਥੇ ਦਾ ਦੌਰਾ ਰਿਹਾ ਪਾਕਿਸਤਾਨ ਦਾ, ਉਹ ਤੁਹਾਨੂੰ ਪਸੰਦ ਆਊਗਾ ਅਤੇ ਅਸੀਂ ਇਹੀ ਲੜੀ ਅੱਗੇ ਤੋਰੀਏ।
ਜੀ, ਬਿਲਕੁਲ ਬਿਲਕੁਲ। ਦੇਖੋ ਪਾਕਿਸਤਾਨ ਦਾ ਦੌਰਾ ਆਪਾਂ ਦਿਖਾਉਣਾਗਾ ਸਾਰਾ ਗਾ, ਜਿੰਨਾ ਕੁ ਆਪਾਂ ਸ਼ੂਟ ਕਰ ਸਕੇ ਓਨਾ ਕੁ ਆਪਾਂ ਦਿਖਾਉਣਾ।
ਹਾਂਜੀ
ਪਰ ਰਹੀ ਗੱਲ ਜਿਹੜੇ ਐਕਸਪੀਰੀਅੰਸ ਆ, ਤਜਰਬੇ ਆ, ਉਹ ਕਈ ਵਾਰੀ ਕੈਮਰਾ ਨਹੀਂ ਬੋਲਦਾ, ਉਹ ਤੁਸੀਂ ਭੋਗਦੇ ਹੋ, ਉਹ ਤੁਸੀਂ ਮਾਣਦੇ ਹੋ, ਉੱਥੇ ਰਹਿ ਕੇ ਉਹਨਾਂ 'ਚ ਵਿਚਰਦੇ ਹੋ ਜਦੋਂ, ਉਹ ਚੀਜ਼ਾਂ ਤੁਸੀਂ ਬਿਆਨ ਹੀ ਕਰ ਸਕਦੇ ਹੋ।
ਹਾਂਜੀ, ਬਿਲਕੁਲ ਜੀ, ਹਾਂਜੀ ਸਹੀ ਗੱਲ ਹੈ ਜੀ।
ਹੁਣ ਐਤਕੀ ਜਿਹੜਾ ਆਪਣਾ ਟੂਰ ਸੀ, ਇਸ ਟੂਰ ਦੀਆਂ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਆਪਣੀ ਇੱਕ ਐਲਬਮ ਬਣ ਗਈ, ਹੋਰ ਐਲਬਮ ਬਣ ਗਈ ਜਿਹੜੀ ਦਿਮਾਗ 'ਚ ਬਣਦੀ ਆ।
ਹਾਂਜੀ ਹਾਂਜੀ
ਫੋਟੋਆਂ ਵਾਲੀ ਐਲਬਮ ਛੱਡੋ, ਇੱਕ ਦਿਮਾਗ 'ਚ ਐਲਬਮ ਬਣਦੀ ਆ।
ਹਾਂਜੀ
ਉਹ ਬਣੀ ਆ ਤੇ ਉਹਦੀਆਂ ਗੱਲਾਂ ਬਾਤਾਂ ਰੋਜ਼ ਜਿੱਦੇ ਦੇ ਆਪਾਂ ਪਾਕਿਸਤਾਨ ਤੋਂ ਆਏ ਆ, ਤਕਰੀਬਨ ਤੁਹਾਨੂੰ ਵੀ ਤੇ ਮੈਨੂੰ ਵੀ ਰੋਜ਼ 10 ਬੰਦੇ ਪੁੱਛ ਹੀ ਲੈਂਦੇ ਨੇ ਕਿੱਦਾਂ ਰਿਹਾ ਪਾਕਿਸਤਾਨ, ਇਦਾਂ ਤਾਂ ਪੁੱਛਦੇ ਨਾ।
ਬਿਲਕੁਲ ਸਹੀ ਹੈ ਜੀ। ਹਾਂ, ਇਹ ਤਾਂ ਨੋਰਮਲ ਹੈ ਜੀ, ਹੁਣ ਹਰ ਕੋਈ ਬੰਦੇ ਨੂੰ ਪਤਾ ਹੁੰਦਾ।
ਹਾਂ
ਫੇਸਬੁੱਕ 'ਤੇ ਅਸੀਂ ਥੋੜ੍ਹਾ ਬਹੁਤਾ ਅਪਡੇਟ ਕਰਦੇ ਸੀਗੇ, ਹਰ ਬੰਦਾ ਸੋਚਦਾ ਸੀਗਾ ਕਿ ਵੀ ਯਾਰ ਦੱਸੋ ਉੱਥੇ ਦਾ ਕੀ ਡਿਫਰੈਂਸ ਹੈ, ਕਿਵੇਂ ਦੇ ਲੋਕ ਨੇ, ਇਹ ਗੱਲਾਂ ਚੱਲ ਹੀ ਰਹੀਆਂ ਨੇ।
ਜੀ ਜੀ ਜੀ। ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਤਾਂ ਆਪਣਾ ਇੱਕ ਗੱਲ ਕਲੀਅਰ ਕਰੀਏ ਵੀ ਲੋਕ ਨਾ ਇੱਕ ਸਵਾਲ ਅਕਸਰ ਮੈਨੂੰ ਲੱਗਦਾ ਤੁਹਾਨੂੰ ਵੀ ਪੁੱਛਿਆ ਹੋਣਾ ਵੀ ਯਾਰ ਤੁਹਾਡੇ ਮੂਹਰੇ ਬੜੇ ਭੰਗੜੇ ਪਾਏ, ਡਾਂਸ ਕਰੇ, ਝੂਮਰ ਹੋਏ ਜਿੱਥੇ ਜਿੱਥੇ ਤੁਸੀਂ ਗਏ, ਫੁੱਲਾਂ ਦੀ ਵਰਖਾ ਹੋਈ, ਤੇ ਵੀ ਇਹ ਪਾਕਿਸਤਾਨ ਦੌਰੇ ਤੇ ਇਦਾਂ ਹੁੰਦਾ, ਸਭ ਨਾਲ ਹੁੰਦਾ ਜਾਂ ਇਦਾਂ ਕੀ ਹੁੰਦਾ?
ਹਾਂਜੀ ਹਾਂਜੀ ਹਾਂਜੀ
ਉਹਦੀ ਥੋੜੀ ਜਿਹੀ ਮੈਂ ਗੱਲ ਕਲੀਅਰ ਕਰਦਾ।
ਬਿਲਕੁਲ ਬਿਲਕੁਲ, ਹਾਂ, ਦੱਸਣਾ ਸਾਰਾ, ਹਰ ਪੱਖ ਆਪਾਂ ਨੇ ਸ਼ੇਅਰ ਕਰਨਾ ਜੀ। ਇਹ ਨਾ ਹੋਵੇ ਕਿ ਵੀ ਕਿਤੇ ਨਾ ਕਿਤੇ ਮਿਸ ਅੰਡਰਸਟੈਂਡਿੰਗ ਜਾਂ ਕਈ ਬੰਦਾ ਹੁੰਦਾ ਯਾਰ ਇਹ ਹੋਰ ਸੀਗੇ, ਇਹ ਸਾਡੇ ਨਾਲ ਇੱਦਾਂ ਹੁੰਦਾ ਨਹੀਂ।
ਜੀ।
ਉਹ ਇੱਕ ਵਾਰੀ ਭੂਮਿਕਾ ਜੇ ਆਪਾਂ ਬੰਨ੍ਹ ਦਈਏ ਕਿ ਬੰਦਿਆਂ ਨੂੰ ਕਿਸੇ ਨੂੰ ਸ਼ੰਕਾ ਨਾ ਰਵੇ ਕਿ ਵੀ ਤੁਸੀਂ।
ਤੁਹਾਨੂੰ ਵੈਸੇ ਪੁੱਛਿਆ ਕਿਸੇ ਨੇ ਵੀ ਬੜੇ ਝੂਮਰ ਪਾ ਰਹੇ
ਮੈਨੂੰ ਬਹੁਤ ਪੁੱਛਿਆ ਜੀ, ਮੈਨੂੰ ਤਾਂ ਬਹੁਤ ਪੁੱਛਿਆ, ਕਿਉਂਕਿ ਆਪਾਂ ਆਪਣੇ ਪੇਜ 'ਤੇ ਵੀ ਅਤੇ ਆਪਣੇ ਮੈਂ ਪਰਸਨਲ ਪੇਜ 'ਤੇ ਵੀ ਆਪਾਂ ਥੋੜ੍ਹਾ ਬਹੁਤਾ ਅਪਡੇਟ ਕਰਦੇ ਸੀਗੇ ਅਤੇ ਹਰ ਬੰਦਾ ਸੋਚਦਾ ਸੀਗਾ ਕਿ ਯਾਰ ਬਈ ਬੜੀ ਤੁਹਾਡੀ ਤਾਂ ਮਹਿਮਾਨ ਨਵਾਜੀ ਹੋਈ ਹੈ, ਪਰ ਆਹ ਤੁਸੀਂ ਪੱਖ ਇੱਕ ਵਾਰੀ ਕਲੀਅਰ ਕਰ ਦਿਓ ਸਾਰਾ।
ਲਾਈਵ ਹੁੰਦੇ ਰਹੇ? ਹਾਂਜੀ ਬਿਲਕੁਲ ਜੀ। ਪਾਖੇ ਦਾ ਸਿੰਪਲ ਜਿਹਾ ਵੀ ਸਵਾਗਤ ਵਾਕਈ ਸੋਹਣਾ ਕਰਦੇ ਆ, ਬਹੁਤ ਪਿਆਰ ਮੁਹੱਬਤ ਬਖਸ਼ਦੇ ਆ, ਤੁਹਾਨੂੰ ਬੜਾ ਸਤਿਕਾਰ ਨਾਲ ਲੈ ਕੇ ਜਾਂਦੇ ਆ, ਸਭ ਕੁਝ ਕਰਦੇ ਆ। ਪਰ ਜਿਹੜੇ ਆਪਾਂ ਕਈ ਵਾਰੀ ਇਮੇਜ ਬਣਾ ਲੈਂਦੇ ਹਾਂ ਦਿਮਾਗ 'ਚ ਵੀ ਕਿਤੇ ਉਹ ਇੰਨੀ ਸਾਰਾ ਦਿਨ ਵੀ ਝੂਮਰੀ ਮੂਹਰੇ ਹਰੇਕ ਆਉਣ ਵਾਲੇ ਦੇ ਮੂਹਰੇ ਝੂਮਰੀ ਪਾਉਂਦੇ ਰਹਿਣਗੇ, ਤੇ ਜਾਂ ਇਹ ਸਮਝ ਲੈਣ ਵੀ ਅਸੀਂ ਖਾਸ ਸੀ ਤੇ ਸਾਡੇ ਮੂਹਰੇ ਨਾ ਅਸੀਂ ਖਾਸ ਸੀ ਨਾ ਆਮ ਸੀ ਕੋਈ ਗੱਲ।
ਹਾਂਜੀ। ਹਾਂ। ਹੂੰ ਹੂੰ।
ਨਾਰਮਲ ਜੇ ਆਪਾਂ ਗੱਲ ਕਰੀਏ, ਅਸਲ 'ਚ ਕੀ ਸੀ, ਉਹ ਇੱਕ ਕਿਸਮ ਦਾ ਸੈਮੀਨਾਰ ਸੀ, ਇੱਕ punjabi ਮਾਂ ਬੋਲੀ ਤੇ ਕਾਨਫਰੰਸਾਂ ਸੀ ਦੋ ਇਕੱਠੀਆਂ।
ਹਾਂਜੀ। ਬਿਲਕੁਲ।
ਤੇ ਜਦੋਂ ਕੋਈ ਇੱਕ ਸਮਾਗਮ ਹੁੰਦਾ ਤੇ ਸਮਾਗਮ ਦੀ ਇੱਕ ਰੂਪ ਰੇਖਾ ਹੁੰਦੀ ਹੈ, ਉਹਦੇ ਕੁਝ ਪ੍ਰੋਟੋਕੋਲ ਬਣਾਏ ਹੁੰਦੇ ਆ ਵੀ ਆਏ ਮਹਿਮਾਨ ਨੂੰ ਕਿਵੇਂ ਸਵਾਗਤ ਕਰਨਾ, ਆਏ ਮਹਿਮਾਨ ਨੂੰ ਕਿੱਥੇ ਲੈ ਕੇ ਜਾਣਾ। ਸੋ ਸਾਡੇ ਲਈ ਨਹੀਂ ਸੀਗੇ ਝੂਮਰ, ਸਾਡੇ ਲਈ ਉਹ ਚੀਜ਼ਾਂ ਨਹੀਂ ਸੀ, ਉਹ ਇੱਕ ਕਾਨਫਰੰਸ ਦੇ ਹਿੱਸੇ ਸਨ।
ਹਾਂਜੀ
ਹਾਂ, ਬਾਕੀ ਰਹੀ ਗੱਲ ਨਾਰਮਲ ਸਵਾਗਤ ਦੀ, ਉਹ ਤੁਹਾਨੂੰ ਬਹੁਤ ਸੋਹਣੇ ਗੁਲਾਬ ਦੇ ਫੁੱਲਾਂ ਦੀ ਵੀ ਅੱਗੇ ਜਾ ਕੇ ਗੱਲ ਕਰਾਂਗੇ, ਉਹਨਾਂ ਨਾਲ ਤੁਹਾਡਾ ਸਵਾਗਤ ਕਰਦੇ ਆ। ਫਿਰ ਤੁਹਾਨੂੰ ਜਿੱਥੇ ਜਿੱਥੇ ਉਹਨਾਂ ਨੂੰ ਪਿਆਰ ਬਖਸ਼ਣਾ, ਪਿਆਰ ਬਖਸ਼ਦੇ ਆ, ਬੜੀ ਪਿਆਰੀ ਭਾਸ਼ਾ ਬਖਸ਼ਦੇ ਆ, ਦੁਆਵਾਂ ਬਹੁਤ ਦਿੰਦੇ ਆ, ਰੱਬ ਸੋਹਣਾ ਖੈਰ ਕਰੇ।
ਹਾਂਜੀ। ਰੱਬ ਸੋਹਣਾ।
ਸੋ ਇਹ ਜੇ ਤਕੀਆ ਕਲਾਮ ਤੁਹਾਨੂੰ ਅਕਸਰ ਦੇਖਣ ਨੂੰ ਮਿਲਦੇ ਆ। ਜਿੱਦੇ ਦੇ ਅਸੀਂ ਆਏ ਆ, ਸਾਡੇ 4-5 ਡਾਇਲੌਗ ਜਚੇ ਹੋਏ ਆ। ਇੱਕ ਤਾਂ ਅਸੀਂ ਇੱਕ ਦੂਜੇ ਨੂੰ ਕਹਿਣ ਲੱਗ ਗਏ ਸਹੀ ਹੋ ਗਿਆ, ਮਸਲਾ ਹੀ ਕੋਈ ਨਹੀਂ ਹੈ, ਸਹੀ ਹੋ ਗਿਆ, ਮਸਲਾ ਹੀ ਕੋਈ ਨਹੀਂ, ਤੇ ਰੱਬ ਸੋਹਣਾ ਖੈਰ ਕਰੇ।
ਹਾਂਜੀ। ਮਸਲਾ ਹੀ ਕੋਈ ਨਹੀਂ, ਰੱਬ ਸੋਹਣਾ ਖੈਰ ਕਰੇ।
ਸੋ ਇਹ ਉੱਥੋਂ
ਇੱਕ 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 ਖਾਣ ਵੇਲੇ ਬਿਸਮਿੱਲਾ ਕਰੋ।
ਬਿਸਮਿੱਲਾ ਕਰੋ। ਤੇ ਸ਼ੁਗਲ ਕੀ ਰੱਖਿਆ ਤੁਸੀਂ?
ਹਾਂ, ਸ਼ੁਗਲ ਕੀ ਰੱਖਿਆ,
ਸੋ ਸ਼ੁਗਲ ਦੀ ਗੱਲ ਵੀ ਪੁੱਛਾਂਗੇ ਸੁਖਵੰਤ ਨੂੰ ਆਪਾਂ।
ਸ਼ੁਗਲ ਦੀ ਗੱਲ ਵੀ ਕਰਾਂਗੇ।
ਸੋ ਇਹ ਜਿਹੜੀਆਂ ਗੱਲਾਂ ਨਾ, ਇਹ ਤਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਇਹ ਕਈ ਵਾਰੀ ਨਾ ਆਪਾਂ ਭਰਮ ਪਾਲ ਕੇ ਫਿਰ ਜੇ ਉਹ ਜਿਹੀ ਚੀਜ਼ ਨਾ ਮਿਲੇ ਤਾਂ ਸਾਨੂੰ ਕਿਤੇ ਐਂ ਲੱਗਣ ਲੱਗ ਜੇ ਵੀ ਉਹ ਤਾਂ ਉਹ ਗੱਲ ਨਹੀਂ ਹੈਗੀ।
ਹਾਂਜੀ।
ਇਦਾਂ ਨਹੀਂ ਹੈ, ਉਹ ਵੀ ਆਪਦੇ ਸਾਰੇ ਕੰਮਾਂ ਕਾਜਾਂ ਵਾਲੇ ਲੋਕ ਆ, ਤੁਹਾਡੇ ਮਿੱਤਰ ਪਿਆਰੇ ਅੱਡੋ ਅੱਡ ਸਰਕਲ ਹੁੰਦਾ। ਉਹ ਜੇ ਤੁਹਾਨੂੰ ਕੋਈ ਲੈਣ ਆ ਗਿਆ ਏਅਰਪੋਰਟ ਉੱਥੋਂ ਬਾਰਡਰ ਦੇ ਉੱਤੋਂ ਤੇ ਉਹਨੇ ਤੁਹਾਡਾ ਵਧੀਆ ਜਿਹਾ ਸਵਾਗਤ ਕੀਤਾ, ਉਹ ਬਹੁਤ ਵਧੀਆ ਗੱਲ ਆ।
ਅਸੀਂ ਵੀ ਤਾਂ ਦੇਖੋ ਹੁਣ ਅਸੀਂ ਵੀ ਤਾਂ ਜਿਹੜੇ ਸਾਡੇ ਮਿੱਤਰ ਪਿਆਰੇ ਆਉਂਦੇ ਉਵੇਂ ਹੀ ਕਰਦੇ ਆ।
ਹਾਂਜੀ, ਬਿਲਕੁਲ।
ਸੋ ਉੱਥੇ ਥੋੜ੍ਹਾ ਜਿਹਾ ਚਾਅ ਕਰਦੇ ਆ, ਪਿਆਰ ਦਿੰਦੇ ਆ, ਥੋੜ੍ਹਾ ਜਿਹਾ ਜ਼ਿਆਦਾ ਪਿਆਰ ਬਖਸ਼ਦੇ ਆ, ਇਸ ਕਰਕੇ ਥੋੜ੍ਹੀ ਜਿਹੀ ਚਰਚਾ ਹੋ ਜਾਂਦੀ
ਹਾਂਜੀ, ਅੱਗੇ ਜਾਣ ਤੋਂ ਪਹਿਲਾਂ ਮੈਂ ਕਹਿੰਦਾ ਵੀ ਥੋੜ੍ਹੇ ਜਿਹੇ ਆਪਣੇ ਜਿਹੜੇ ਮਹਿਮਾਨ ਸੀਗੇ, ਜਿੱਦਾਂ ਰਾਣਾ ਜੀ ਉਹਨਾਂ ਸੀਗੇ, ਉਹਨਾਂ ਦਾ ਥੋੜ੍ਹਾ ਜਿਹਾ ਜ਼ਿਕਰ ਕਰਿਆ ਜਾਵੇ।
ਜੀ। ਬਿਲਕੁਲ ਬਿਲਕੁਲ
ਜਿਹੜੇ 4-5 ਬੰਦੇ ਸਾਡੇ ਨਾਲ ਸਾਏ ਵਾਂਗੂ ਰਹੇ ਨੇ ਪੂਰੇ ਟੂਰ 'ਚ, ਉਹਨਾਂ ਦਾ ਥੋੜ੍ਹਾ ਮੈਨੂੰ ਲੱਗਦਾ ਵੀ ਨਾਂ ਲੈਣਾ ਬਣਦਾ ਜੀ ਇੱਥੇ।
ਜੀ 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 ਬਿਲਕੁਲ ਬਿਲਕੁਲ। ਦੇਖੋ ਜੀ, ਪਹਿਲੀ ਗੱਲ ਤਾਂ ਪਾਕਿਸਤਾਨ ਦੇ ਵਿੱਚ ਚਾਹਣ ਵਾਲਿਆਂ ਦੀ ਕੋਈ ਗਿਣਤੀ ਨਹੀਂ, ਇੰਨੇ ਕੁ ਜ਼ਿਆਦਾ ਚਾਹੁੰਦੇ ਆ, ਜਿੰਨੇ ਕੁ ਐਪੀਸੋਡ ਆਪਣੇ ਪਾਕਿਸਤਾਨ 'ਚ ਦੇਖੇ ਜਾਂਦੇ ਆ, ਮੈਨੂੰ ਲੱਗਦਾ ਓਨੇ ਇੱਧਰ ਨਹੀਂ ਦੇਖੇ ਜਾਂਦੇ।
ਬਿਲਕੁਲ ਜੀ।
ਹਰ ਬੰਦੇ ਨੇ ਸਾਨੂੰ ਪਿਆਰ ਸਤਿਕਾਰ ਬਖਸ਼ਿਆ, ਪਰ ਕੁਝ ਇੱਕ ਬੰਦੇ ਹੁੰਦੇ ਆ ਜਿਹੜੇ ਤੁਹਾਡੇ ਲਈ ਪੂਰੇ ਦੇ ਪੂਰੇ ਆਪਦੇ ਆਪ ਨੂੰ ਸਮਰਪਿਤ ਕਰ ਦਿੰਦੇ ਆ।
ਹਾਂਜੀ।
ਠੀਕ ਹੈ, ਇਸ ਵਾਰ ਜਦੋਂ ਮੈਨੂੰ ਨਾਸਰ ਬਾਈ ਦਾ ਫੋਨ ਆਇਆ, ਕਹਿੰਦਾ ਵੀ ਦੱਸੋ ਮੈਂ ਕਿੱਥੇ ਆਵਾਂ ਚੱਕਣ, ਕਿਵੇਂ ਕਰਾਂ।
ਹੂੰ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਨਾਸਰ ਤੇਰੇ ਕੋਲੇ ਬਹੁਤ ਜ਼ਿਆਦਾ ਆਉਣਾ ਜਾਣਾ ਲੱਗਿਆ ਰਹਿੰਦਾ, ਕੋਈ ਨਹੀਂ ਆਪਾਂ ਥਾਂ ਥਾਂ ਤੇ ਮਿਲਦੇ ਰਹਿਣਾ। ਪਰ ਐਤਕੀ ਨਾ ਬਾਈ ਰਾਣਾ ਬਹੁਤ ਜ਼ੋਰ ਲਾ ਰਿਹਾ ਸੀ, ਪਿਛਲੇ ਟੂਰ ਤੇ ਹੀ ਰਾਣੇ ਬਾਈ ਨੇ ਮੈਨੂੰ ਬਹੁਤ ਜ਼ੋਰ ਲਾਇਆ ਸੀ ਵੀ ਮੇਰੇ ਕੋਲ ਰਾਣਾ ਜਬਾਰ ਖਾਨ, ਹਾਂ, ਤੇ ਉਹਦਾ ਅਸੀਂ ਨਾਮ ਵੀ ਬੜਾ ਮਸਾਂ ਜਟਿਆ।
ਰਾਣਾ ਜਬਾਰ। ਹਾਂਜੀ, ਖਾਨ। ਸ਼ੁਰੂ ਸ਼ੁਰੂ ਤਾਂ ਬਾਈ ਨੇ ਨਾਮ ਹੀ ਬਹੁਤ ਗਲਤ, ਮਤਲਬ ਸਾਡੇ ਕੋਲ ਵੀ ਲਿਆ ਹੋਇਆ, ਜਾਬਰ ਕਹੀ ਜਾਂਦੇ ਉਹਨੂੰ। ਉਹਨਾਂ ਨੇ ਫਿਰ ਦੱਸਿਆ ਵੀ ਜਾਬਰ ਨਹੀਂ ਹੈ, ਜਾ ਬਾਹਰ।
ਬਾਹਰ ਜਾ ਬਾਹਰ ਕਹਿੰਦੇ, ਬਸ ਤੂੰ ਐਂ ਯਾਦ ਕਰ ਲਾ।
ਬਈ ਇੱਦਾਂ ਯਾਦ ਕਰ ਲਾ, ਫਿਰ ਸਾਨੂੰ ਯਾਦ ਹੋ ਗਿਆ ਰਾਣਾ ਜਬਾਰ।
ਸੋ ਬਹੁਤ ਪਿਆਰੇ ਮਿੱਤਰ ਹੈ ਜੀ, ਪੋਲਿਟਿਕਸ 'ਚ ਵੀ ਉਹਨਾਂ ਦਾ ਕਾਫੀ ਯੋਗਦਾਨ ਰਿਹਾ ਤੇ ਨਾਲ ਨਾਲ ਉਹ ਬਹੁਤ ਵਧੀਆ ਬਿਜ਼ਨਸਮੈਨ ਨੇ ਤੇ ਉਹਨਾਂ ਨੇ ਖੁੱਲ੍ਹਾ ਸਮਾਂ ਕੱਢਿਆ ਖੁਦ ਵੀ, ਉਹਨਾਂ ਦੇ ਭਾਂਜੇ ਚਾਹੇ ਫਾਹਿਦ ਸੀ ਚਾਹੇ ਮੋਹਸਨ ਸੀ, ਤੇ ਉਹਨਾਂ ਦੀ ਟੀਮ 'ਚ ਇੱਕ ਫਖਰ ਸੀ ਬੰਦਾ ਜਿਹੜੇ ਫੋਟੋਗ੍ਰਾਫੀ ਕਰਦੇ ਸੀ।
ਬਿਲਕੁਲ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ।
ਸੋ ਉਹਨਾਂ ਨੇ ਪ੍ਰੋਪਰ ਸਾਡੇ ਨਾਲ ਇੱਕ ਟੀਮ ਲਾਈ ਜਿਨ੍ਹਾਂ ਨੇ ਥਾਂ ਥਾਂ ਸਾਡੀ ਸ਼ੂਟ ਕੀਤਾ, ਫੋਟੋਗ੍ਰਾਫੀ ਕੀਤੀ, ਨਾਲ ਗੱਡੀ ਤੇ ਰਹੇ, ਘੁਮਾਇਆ ਜਿੱਥੇ ਵੀ ਜਾਣਾ ਸੀ ਘੁਮਾਇਆ, ਤੇ ਜੇਬ ਚੋਂ ਸਾਨੂੰ ਪੈਸੇ ਵੀ ਦਿੱਤੇ।
ਪੈਸੇ ਵੀ ਦਿੱਤੇ, ਉਹ ਵੀ ਗੱਲ ਕਰਾਂਗੇ।
ਇਹ ਅੱਤਕਥਨੀ ਜਿਹੜੀ ਇਹ ਹੈ ਵੀ ਜੇਬ ਚੋਂ ਵਿਚਾਰੇ ਨੇ ਸਾਨੂੰ ਪੈਸੇ ਵੀ ਦਿੱਤੇ, ਸਾਡੀਆਂ ਟਿਕਟਾਂ ਵੀ ਲਾਈਆਂ, ਸਭ ਕੁਝ ਕੀਤਾ ਥਾਂ ਥਾਂ ਦੇ ਉੱਤੇ।
ਹਾਂ,
ਸੋ ਇਹ ਉਹਨਾਂ ਦਾ ਪਿਆਰ ਆ। ਸੋ ਇਸ ਲਈ ਅਸੀਂ ਪਹਿਲਾਂ ਰਾਣਾ ਬਾਈ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ। ਤੇ ਪਰ ਮੈਨੂੰ ਹੁਣ ਮੈਂ ਉਹਨਾਂ ਨੂੰ ਜਿਹੜੀ ਆਪਾਂ ਉੱਥੇ ਲਾਈਵ ਦੇ ਕੇ ਆਏ ਸੀ, ਕੁਝ ਕੁ ਉਹਨਾਂ ਨੂੰ ਬੇਨਤੀਆਂ ਕਰਕੇ ਆਏ ਸੀ, ਮੈਂ ਉਹ ਵੀ ਦੱਸ ਦਿਆਂ ਅੱਗੇ ਵਧਣ ਤੋਂ ਪਹਿਲਾਂ, ਉਹਨਾਂ ਨੇ ਮੰਨ ਲਈਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਉਹਨਾਂ ਨੂੰ ਮੈਂ ਕਿਹਾ ਸੀ ਵੀ ਦੇਖੋ ਰੋਜ਼ ਤੁਹਾਡੇ ਲਈ ਗੈਸਟ ਆਉਂਦੇ ਆ ਤੇ ਰੋਜ਼-ਰੋਜ਼ ਤੁਸੀਂ ਗੈਸਟਾਂ ਨੂੰ ਲੈ ਕੇ ਜਾਣਾ, ਫਿਰ ਉਹਨਾਂ ਨੂੰ ਘੁਮਾਉਣਾ, ਜੇਬ ਚੋਂ ਕਿੰਨਾ ਚਿਰ ਚੱਲੋਗੇ।
ਹੂੰ ਹੂੰ।
ਸੋ ਬੈਸਟ ਆ ਵੀ ਤੁਹਾਡੇ ਆਪਦੇ ਜਿਹੜੇ ਟੀਮ ਦੇ ਕੋਈ ਬੰਦੇ ਆ ਉਹਨਾਂ ਦੀ ਇੱਕ ਟੂਰਿਜ਼ਮ ਕੰਪਨੀ ਬਣਾਓ ਤੇ ਇੱਕ ਰੀਜ਼ਨੇਬਲ ਰੇਟ ਦੇ ਉੱਤੇ ਤੇ ਵਧੀਆ ਜੈਨੂਅਨ ਅਗਲੇ ਨੂੰ, ਜਿਹਦੀ ਅਸੀਂ ਵੀ ਗਵਾਹੀ ਭਰ ਸਕੀਏ ਜੀ ਵੀ ਬਹੁਤ ਚੰਗੇ ਬੰਦੇ ਆ, ਤੁਹਾਡੀ ਸਾਂਭ ਸੰਭਾਲ ਕਰਨਗੇ, ਤੇ ਉਹ ਸ਼ੁਰੂ ਕਰੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਹੁਣ ਉਹ ਨਾ ਉਹਨਾਂ ਨੇ ਕੱਲ੍ਹ ਮੈਨੂੰ ਭੇਜੇ ਸੀਗੇ ਡਾਕੂਮੈਂਟ ਵਗੈਰਾ, ਤੇ ਉਹਨਾਂ ਨੇ ਅਫੀਸ਼ੀਅਲ ਉਹਨਾਂ ਦੀ ਟੀਮ ਨੇ ਸ਼ੁਰੂ ਵੀ ਕਰ ਲਿਆ ਵੀ ਕੋਈ ਵੀ ਮਹਿਮਾਨ ਆਊਗਾ ਤਾਂ ਉਹਨੂੰ ਅਸੀਂ ਸਾਰਾ 3 ਦਿਨਾਂ ਤੋਂ ਲੈ ਕੇ 10 ਦਿਨਾਂ ਤੱਕ ਦਾ ਪੈਕੇਜ ਬਣਾਏ ਆ, ਉਹ ਦੇਵਾਂਗੇ, ਜਿਹਦੇ ਚੋਂ ਰਹਿਣ ਸਹਿਣ, ਖਾਣਾ ਪੀਣਾ, ਗੱਡੀ, ਵੀ ਤੁਹਾਡੀ ਟੈਨਸ਼ਨ ਹੀ ਖਤਮ ਆ, ਤੁਸੀਂ ਬਾਰਡਰ ਟੱਪਣਾ, ਉਸ ਤੋਂ ਬਾਅਦ ਉਹ ਸਾਂਭਣਗੇ।
ਅੱਛਾ ਜੀ। ਹੂੰ ਹੂੰ।
ਸੋ ਇਹ ਉਹ ਕਰ ਰਹੇ ਆ ਸ਼ੁਰੂ।
ਵੈਸੇ ਦੇਖੋ, ਪਾਕਿਸਤਾਨ ਬਹੁਤ ਦੇਰ ਤੋਂ ਲੋਕ ਆਪਣੇ ਪੰਜਾਬ ਤੋਂ ਜਾਂ ਇੰਡੀਆ ਤੋਂ ਜਾਂਦੇ ਨੇ ਲੋਕ। ਹੁਣ ਜਦੋਂ ਦਰਬਾਰ ਸਾਹਿਬ ਆਪਣਾ ਕਰਤਾਰਪੁਰ ਦਾ ਲਾਂਘਾ ਖੁੱਲ੍ਹਿਆ, ਉਹ ਤੋਂ ਬਾਅਦ ਲੋਕਾਂ ਦਾ ਰੁਝਾਨ ਹੋਰ ਵੱਧ ਗਿਆ।
ਹੂੰ ਹੂੰ
ਜਦੋਂ ਓਵਰਸੀਜ਼ ਤੋਂ ਬੰਦਾ ਇੱਥੋਂ ਜਾਂਦਾ ਕਿਤੇ ਬਾਹਰਲੀ ਕੰਟਰੀ ਤੋਂ, ਉਹਦਾ ਵੀਜ਼ਾ ਵੂਜ਼ਾ ਸੌਖਾ ਮਿਲ ਜਾਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਪਰ ਭਾਸ਼ਾ ਦਾ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਬੰਦੇ ਨੂੰ ਇਹ ਹੁੰਦਾ ਯਾਰ ਪਾਕਿਸਤਾਨ ਚੱਲੇ ਆ, ਕੋਈ ਬੰਦਾ ਜਾਣਨ ਵਾਲਾ ਹੋਵੇ।
ਹੂੰ
ਅਤੇ ਜਿੱਦਾਂ ਹੁਣ ਰਾਣਾ ਜਬਾਰੂ ਨਹੀਂ ਹੈ ਜਾਂ ਨਾਸਿਰ ਢਿੱਲੋਂ ਨਹੀਂ ਹੈ ਜਾਂ ਹੋਰ ਨੇ, ਇਹ ਬੰਦਿਆਂ ਦਾ ਤੁਸੀਂ ਭਰੋਸਾ ਕਰ ਸਕਦੇ ਹੋ।
ਬਿਲਕੁਲ
ਭਰੋਸਾ ਤਾਂ ਚਲੋ punjabi ਵੈਸੇ ਚੰਗੇ ਹੀ ਨੇ ਸਾਰੇ ਪਾਸੇ, ਪਰ ਜਦੋਂ ਇੱਕ ਬੰਦਾ ਤੁਹਾਡੇ ਸਾਹਮਣੇ ਅੱਗੇ ਬੈਠਿਆ ਹੋਵੇ, ਤੁਹਾਨੂੰ ਜਾਣਦਾ ਹੋਵੇ ਕਿ ਵੀ ਹਾਂ ਯਾਰ mintu brar ਨੇ ਉਹ ਦੱਸ ਪਾਈ ਹੈ, ਬੰਦਾ ਚਲੋ ਭਰੋਸੇਯੋਗ ਹੈ, ਅਤੇ ਉਹਦਾ ਮੈਨੂੰ ਲੱਗਦਾ ਵੀ ਥੋੜ੍ਹਾ ਫਰਕ ਪੈਂਦਾ ਹੈ।
ਬਿਲਕੁਲ ਬਿਲਕੁਲ। ਦੇਖੋ, 8-10 ਜਣਿਆਂ ਨੂੰ ਮੈਂ ਜਾਣਦਾ ਜਿਹੜੇ ਹੁਣ ਟੂਰਿਜ਼ਮ ਦਾ ਕੰਮ ਸ਼ੁਰੂ ਕਰ ਚੁੱਕੇ ਆ ਤੇ ਸਾਰੇ ਹੀ ਵਧੀਆ ਬੰਦੇ ਆ।
ਹਾਂਜੀ ਹਾਂਜੀ। ਬਿਲਕੁਲ।
ਇਸ ਲਾਈਨ ਦੇ ਵਿੱਚ ਤੁਸੀਂ ਜਾਲੀਪਣ ਨਹੀਂ ਚਲਾ ਸਕਦੇ।
ਹੂੰ।
ਕਿੰਨਾ ਕੁ ਚਿਰ ਇੱਕ ਇੱਕ ਬੰਦਾ ਆਇਆ, ਉਹਨੂੰ ਮੂਰਖ ਬਣਾ ਲਿਆ, ਤਾਂ ਤੁਹਾਡਾ ਵਪਾਰ ਤਾਂ ਤੁਹਾਡੀ ਇਮਾਨਦਾਰੀ ਤੇ ਖੜਾ ਨਾ ਹੈ, ਬਿਜ਼ਨਸ ਦਾ ਇਮਾਨਦਾਰੀ ਆ।
ਬਿਲਕੁਲ।
ਦੂਜਾ, ਜਿਹੜੇ ਬਾਹਰਲੇ ਬੰਦੇ ਆ, ਅਮਰੀਕਾ ਕੈਨੇਡਾ ਤੋਂ ਜਾਂਦੇ ਆ ਜਾਂ ਪਾਉਂਡਾਂ ਵਾਲੇ ਜਾਂਦੇ ਆ, ਉਹਨਾਂ ਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ, ਅਫੋਰਡੇਬਲ ਆ।
ਬਿਲਕੁਲ। ਹਾਂਜੀ, ਬਹੁਤ ਬਹੁਤ ਸੌਖਾ ਜੀ, ਕਿਉਂਕਿ ਆਪਣੇ ਤੋਂ ਵੀ ਪੈਸਾ ਕਿਤੇ ਵੀ ਇੰਡੀਅਨ ਦੀ ਕਰੰਸੀ ਤੋਂ ਵੀ ਕਾਫੀ ਡਾਊਨ ਹੈ।
ਇੱਕ ਚੀਜ਼ ਤਾਂ 3.20 ਸੀ ਉਦੋਂ ਰੇਟ ਜਦੋਂ ਆਪਾਂ ਗਏ ਆ।
ਅਤੇ ਹਾਂਜੀ ਹਾਂਜੀ ਹਾਂਜੀ, ਅਤੇ ਬਹੁਤ ਵੱਡਾ ਫਰਕ ਹੈ। ਅਤੇ ਜਦੋਂ ਬੰਦਾ ਆਸਟ੍ਰੇਲੀਆ ਜਾਂ ਯੂਕੇ ਤੋਂ ਆਉਂਦਾ, ਕੈਨੇਡਾ ਤੋਂ ਆਉਂਦਾ, ਉਹਨੂੰ ਵੈਸੇ ਬਹੁਤਾ ਲੱਗਦਾ ਹੀ ਨਹੀਂ, ਉਹ ਤਾਂ ਬੜਾ ਸ਼ਾਹੀ।
ਦੇਖੋ, ਸਿੰਪਲ ਗੱਲ ਆ ਸੁਖਵੰਤ, ਜੇ ਅੱਜ ਕਿਸੇ ਮੁਲਕ ਦੀ ਅਸੀਂ ਸੈਰ ਕਰਨ ਜਾਂਦੇ ਆ, ਸਾਨੂੰ ਘੱਟੋ ਘੱਟ 1000 ਤੋਂ $2000 ਦੀ ਤਾਂ ਏਅਰ ਟਿਕਟ ਲੈਣੀ ਪੈਂਦੀ, ਤੇ ਅਸੀਂ ਉਹਦੀਆਂ ਬੰਦਸ਼ਾਂ ਚੁੰਨੇ ਆ ਵੀ ਇੰਨੇ ਵਜੇ ਜਹਾਜ਼ ਚੱਲੂਗਾ, ਇੰਨੇ ਵਜੇ ਏਅਰਪੋਰਟ ਪਹੁੰਚਣਾ।
ਹਾਂਜੀ। ਟਿਕਟ ਲੈਣੀ ਪੈਂਦੀ, ਹਾਂਜੀ। ਹਾਂਜੀ।
ਪਾਕਿਸਤਾਨ ਦੀ ਸਭ ਤੋਂ ਬਿਊਟੀ ਇਹ ਆ ਵੀ ਤੁਸੀਂ ਕੋਈ ਬੰਦਸ਼ 'ਚ ਨਹੀਂ, ਤੁਹਾਨੂੰ ਵੀਜ਼ਾ ਲੱਗ ਗਿਆ, ਵੀਜ਼ਾ ਲੱਗਣ ਤੋਂ ਬਾਅਦ ਤੁਸੀਂ ਵਗ ਗਏ ਤੇ ਜਿੱਦੇ 10 ਵਜੇ, ਸਵੇਰ 10 ਵਜੇ ਤੋਂ ਲੈ ਕੇ 3:30 ਵਜੇ ਦੇ ਆਪਰੇਸ਼ਨ ਆ ਦੋਨੇ ਪਾਸੇ।
ਹੂੰ। ਹਾਂਜੀ।
ਉਹ ਤੁਸੀਂ 10 ਵਜੇ ਜਾਂਦੇ ਹੋ। ਉੱਥੇ ਇੱਕ ਗੱਲ ਧਿਆਨ ਰੱਖਣ ਵਾਲੀ ਹੈ ਵੀ ਅੱਧੇ ਘੰਟੇ ਪਾਕਿਸਤਾਨ ਦਾ ਜਿਹੜਾ ਟਾਈਮ ਅੱਗੇ ਪਿੱਛੇ ਆ, ਉਹ ਕਈ ਵਾਰੀ ਬੰਦੇ ਨੂੰ ਕਨਫਿਊਜ਼ ਕਰ ਦਿੰਦਾ।
ਹਾਂਜੀ ਹਾਂਜੀ।
ਸੋ ਉਹ ਧਿਆਨ ਰੱਖ ਕੇ ਚੱਲ ਜਾਓ ਤੇ ਤੁਸੀਂ ਜਦੋਂ ਮਰਜ਼ੀ ਪਾਸ ਕਰ ਗਏ, ਤੁਹਾਡਾ ਕੋਈ ਪੈਸਾ ਨਹੀਂ ਲੱਗਿਆ,
ਇਹ ਨਹੀਂ ਹੈ ਕੋਈ ਫਲਾਈਟ ਡਿਲੇ ਹੋ ਗਈ, ਇਹ ਹੋ ਗਿਆ, ਚਲੋ ਆਪਣਾ ਵਗ ਜਾਓ, ਸਮਾਨ ਦਾ ਕੋਈ ਟੈਨਸ਼ਨ ਨਹੀਂ, ਭਾਵੇਂ ਤੁਸੀਂ ਕੁਇੰਟਲ ਲੈ ਜਾਓ।
ਸਮਾਨ ਦਾ ਭਾਰ ਦਾ ਨਹੀਂ ਰੌਲਾ, ਜਿੰਨਾ ਮਰਜ਼ੀ ਲੈ ਜਾਓ, ਟਾਣ ਲੈ ਜਾਓ, ਚਾਹੇ ਤੁਹਾਡੀ ਇੱਛਾ, ਉੱਥੇ ਕੁਲੀ ਹੈਗੇ, ਇੱਧਰ ਖੜੇ ਉੱਧਰ ਖੜੇ।
ਹਾਂ ਹਾਂ। ਹਾਂਜੀ।
ਸੋ ਦੂਜੀ ਗੱਲ ਇਹ ਹੈ ਵੀ ਜੇਕਰ ਉਹੀ ਪੈਸਾ ਅਸੀਂ ਉੱਥੇ ਕਿਸੇ ਕੰਪਨੀ ਨਾਲ, ਕਿਸੇ ਵੀ ਚੰਗੇ ਬੰਦਿਆਂ ਨਾਲ ਡੀਲ ਦੇ ਦਿੰਦੇ ਹਾਂ ਉਹਨਾਂ ਨੂੰ, ਤੇ ਉਹ ਤੁਹਾਨੂੰ ਵਧੀਆ ਕਾਰ ਖੜੀ ਹੋਊਗੀ ਆਉਂਦਿਆਂ ਨੂੰ, ਤੁਹਾਨੂੰ ਵਧੀਆ 5 ਸਟਾਰਾਂ 'ਚ ਰਹੋ, 7 ਸਟਾਰ, ਜਿਹੜੀ ਮਰਜ਼ੀ ਤੁਸੀਂ ਮੰਗਦੇ ਹੋ ਚੋਇਸ, ਉਹ ਉਹਨਾਂ ਕੋਲੇ ਪੈਕੇਜ ਆ, ਉਹ ਦੇ ਦਿੰਦੇ ਆ।
ਬਿਲਕੁਲ ਜੀ।
ਇਹ ਨਾਸਰ ਹੋਰਾਂ ਨੇ ਪਿਛਲੇ 2 ਸਾਲ ਦਾ ਸ਼ੁਰੂ ਕੀਤਾ ਹੋਇਆ ਵਿਕਾਸ ਇਸ ਨੂੰ ਦੇਖਦਾ, ਇੱਕ ਸਾਡੇ ਬਾਬਾ ਸ਼ਬੀਰ ਆ ਉਹ ਕਰਦਾ, ਇੱਕ ਕੁੜੀ ਆ ਪ੍ਰਭਾ ਕਰਕੇ ਉਹ ਦੇਖਦੇ ਆ, ਹੋਰ ਵੀ ਮੱਲੀ ਸਾਹਿਬ ਕਰਦੇ ਹੁੰਦੇ ਸੀ ਪਹਿਲਾਂ, ਹੁਣ ਅੱਜ ਕੱਲ੍ਹ ਤਾਂ ਅਮਰੀਕਾ ਚਲੇ ਗਏ, ਉਹਨਾਂ ਦੀ ਵੀ ਇਹ ਸਰਵਿਸ ਸੀਗੀ।
ਹਾਂਜੀ।
ਬਹੁਤ ਸਾਰੇ ਜਾਣਿਆਂ ਨੂੰ ਮੈਂ ਜਾਣਦਾ ਜਿਹੜੇ ਸਰਵਿਸ ਮੁਹੱਈਆ ਕਰਾਉਂਦੇ ਆ ਤੇ ਵਧੀਆ ਬੰਦੇ ਆ। ਸੋ ਉਹ ਵੀਜ਼ਾ ਲਵਾਉਣ ਤੋਂ ਲੈ ਕੇ ਸਾਰੀ ਸਪੋਰਟ ਕਰਦੇ ਤੁਹਾਡੀ।
ਹੂੰ ਹੂੰ।
ਵੀਜ਼ਾ ਲਵਾਉਣ 'ਚ ਵੀ ਜਿਹੜੀ ਆਪਾਂ ਕਈ ਵਾਰ ਕਹਿੰਦੇ ਵੀ ਲੈਟਰ ਚਾਹੀਦਾ ਦੋਨਾਂ ਪਾਸੇ, ਉਹ ਵੀ ਉਹਨਾਂ ਦੀ ਜ਼ਿੰਮੇਵਾਰੀ ਆ।
ਇਹ ਜ਼ਰੂਰੀ ਹੈ, ਬਣਦਾ ਵੀ ਹੈ, ਕਿਉਂਕਿ ਬਹੁਤ ਬੰਦੇ ਜਾਣਾ ਚਾਹੁੰਦੇ ਨੇ।
ਬਿਲਕੁਲ
ਪਰ lahore ਨੂੰ ਤਾਂ ਹਰ ਕੋਈ ਜਾਣਾ ਚਾਹੁੰਦਾ, ਕਹਿੰਦੇ ਵੀ ਜਿਹਨੇ lahore ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ।
ਜੀ ਜੀ, ਹਰੇਕ ਹੀ ਜੰਮਣਾ ਚਾਹੁੰਦਾ।
ਅਤੇ ਅਸੀਂ ਤਾਂ ਜੰਮਿਆ ਇਸ ਵਾਰੀ ਵੈਸੇ, ਤੁਸੀਂ ਪਿਛਲੀ ਵਾਰ ਜੰਮੇ ਸੀਗੇ।
ਤੇ ਸ਼ੁਰੂ ਤੋਂ ਆਪਾਂ ਸਟਾਰਟ ਕਰੀਏ ਬਾਘਾ ਬਾਰਡਰ ਤੋਂ, ਜਿੱਦਾਂ ਤੁਸੀਂ ਦੱਸਿਆ ਕਿ ਵੀ ਆਪਾਂ ਨੂੰ ਲੰਘਣ 'ਚ ਕੋਈ ਪ੍ਰੋਬਲਮ ਨਹੀਂ ਹੈ ਉੱਥੋਂ ਆਪਾਂ ਮੈਨੂੰ ਲੱਗਦਾ ਥੋੜ੍ਹਾ ਜਰਨੀ ਦਾ ਬੰਨੀਏ ਮੁੱਢ ਵੀ, ਫੇਰ ਗਾਹਾਂ ਚੱਲਾਂਗੇ ਹੌਲੀ ਹੌਲੀ।
ਜੀ। ਜੀ ਬਿਲਕੁਲ ਬਿਲਕੁਲ। ਦੇਖੋ, ਬਾਘਾ ਬਾਰਡਰ ਦੇ ਉੱਤੇ ਜਦੋਂ ਆਪਾਂ ਕ੍ਰਾਸ ਕਰਦੇ ਆ ਨਾ, ਤੇ ਉੱਥੇ ਸਾਰਾ ਕੁਛ ਹੀ ਕੋਲੇ ਕੋਲੇ ਜਿਹਾ, ਤੇ ਨਵੇਂ ਬੰਦੇ ਲਈ ਤਾਂ ਕੋਈ ਮਜ਼ਾਕ ਦਾ ਪਾਤਰ ਜਿਹਾ ਬਣ ਜਾਂਦਾ ਵੀ ਹਾਸੀ ਨਿਕਲੀ ਜਾਂਦੀ ਹੈ ਵੀ ਯਾਰ ਆਹ ਕਿਹੜੇ ਢੰਗ ਦੀ ਇਮੀਗ੍ਰੇਸ਼ਨ ਆ।
ਹਾਂਜੀ ਹਾਂਜੀ
ਸਿੰਪਲ ਤੁਸੀਂ ਗੱਡੀ ਚੈੱਕ, ਉੱਥੇ ਚੌਂਕੀ ਆ, ਚੌਂਕੀ ਦੇ ਉੱਤੇ ਆਪਦੀ ਰਜਿਸਟਰਡ ਕਰਾਓ, ਆਪਦਾ ਨਾਂ, ਪਾਸਪੋਰਟ ਨੰਬਰ, ਅੰਦਰ ਆਓ।
ਹਾਂਜੀ
ਅੰਦਰ ਇਮੀਗ੍ਰੇਸ਼ਨ ਦੇ ਵਿੱਚ ਤੁਹਾਨੂੰ ਪ੍ਰੋਪਰ ਵਧੀਆ ਉੱਥੇ ਆਪਦਾ ਸਮਾਨ ਸਕੈਨ ਕਰ ਦਿੰਦੇ ਆ। ਉੱਥੇ ਕੁਲੀ ਆ, ਤੁਹਾਡਾ ਸਮਾਨ ਤੁਹਾਡੀ ਸਪੋਰਟ ਕਰ ਦਿੰਦੇ ਆ, 500 ਰੁਪਈਆ ਲੈਂਦੇ ਆ ਤੁਹਾਨੂੰ ਨਾਲ ਨਾਲ ਜਾ ਕੇ।
ਹਾਂਜੀ ਹਾਂਜੀ।
ਫਿਰ ਐਵੇਂ ਸਾਰੇ 500 ਮੀਟਰ ਲਈ ਇੱਕ ਬੱਸ ਤੇ ਚੜਾਉਂਦੇ ਆ ਤੁਹਾਨੂੰ, ਉਹ ਬੱਸ ਤੇ ਚੜਾ ਕੇ ਤੁਹਾਨੂੰ ਲਾਈਨ ਦੇ ਕੋਲੇ ਲੈ ਜਾਂਦੇ ਆ।
ਹਾਂ, ਉਹ ਨਹੀਂ ਮੈਨੂੰ ਥੋੜ੍ਹੀ ਸਮਝ ਆਈ ਵੀ 500 'ਚ ਮਤਲਬ ਕਿ ਤੁਹਾਨੂੰ ਬੰਦਾ ਤੁਰ ਕੇ ਵੀ ਜਾ ਸਕਦਾ ਉਹ।
ਉਹ ਨਾ ਉੱਥੇ ਨਾਲ ਨਾਲ ਜਿਹੜੀ ਫਲੈਗ ਸੈਰਾਮਨੀ ਹੋਣ ਕਰਕੇ, ਤੇ ਉਹ ਫਲੈਗ ਸੈਰਾਮਨੀ ਲਈ ਲੋਕ ਆਮ ਜਨਤਾ ਦਾ ਵੀ ਰਾਹ ਉਹੀ ਆ, ਉਹ ਮਿਕਸ ਨਾ ਹੋਵੇ ਉਹਦੇ ਲਈ ਇਹਨਾਂ ਦਾ ਇੱਕ ਅੱਡ ਟਰੈਕ ਬੱਸ ਦਾ ਬਣਾ ਕੇ ਉੱਥੇ ਛੱਡ ਦਿੰਦੇ ਆ।
ਕਿਤੇ ਵੀ ਹਾਂ, ਕਿਤੇ ਉਹ ਮਤਲਬ ਮਿਕਸ ਨਾ ਹੋ ਜਾਣ ਉਹ 'ਚ। ਹੂੰ
ਤੇ ਉਹਦੇ 'ਚ ਫਿਰ ਉੱਥੇ ਸਿਕਿਉਰਿਟੀ ਆ ਜਿਹੜੀ ਤੁਹਾਡਾ ਸਮਾਨ ਚੱਕ ਕੇ ਲੀਹ ਦੇ ਕੋਲੇ ਰੱਖ ਦਿੰਦੀ ਆ, ਇੱਧਰਲੇ ਕੁਲੀ ਇੱਧਰ ਰੱਖ ਦਿੰਦੇ ਆ, ਉਧਰੋਂ ਚੱਕ ਕੇ ਉਧਰਲੇ ਕੁਲੀ ਤੁਹਾਡਾ ਸਮਾਨ ਚੱਕ ਲੈਂਦੇ ਆ।
ਹੂੰ, ਉੱਧਰ ਵਾਲੇ ਕੋਲ ਹੀ ਚੱਕ ਲੈਣਾ। ਹੂੰ।
ਉਹ ਕੁਲੀ ਚੱਕ ਕੇ ਅੱਜ ਕੱਲ੍ਹ ਤਾਂ ਉੱਥੇ ਚਲੋ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਕੰਪੀਟੀਸ਼ਨ ਚੱਲ ਰਿਹਾ ਵੀ ਇੱਧਰ 25,000 ਬੰਦੇ ਦਾ ਬੈਠਣ ਦਾ, ਉੱਧਰ 50,000 ਬੰਦਾ ਬੈਠਣ ਦਾ।
ਹਾਂਜੀ।
ਹੁਣ ਜਿਹੜਾ ਇੱਕ ਸਟੇਡੀਅਮ ਬਣਾਇਆ ਜਾ ਰਿਹਾ, ਝੰਡਾ ਵੱਡਾ ਕਰਤਾ।
ਝੰਡਾ ਵੀ ਕਹਿੰਦੇ ਵੀ ਝੰਡੇ ਦੀ ਗੱਡੀ ਗੱਲ ਹੋਈ ਸੀਗੀ ਮੇਰੇ, ਉਹ ਕੋਲ ਹੀ ਆਉਂਦਾ ਸੀਗਾ। ਮੈਂ ਕਿਹਾ ਯਾਰ ਤੁਸੀਂ ਲਾਹ ਤਾ ਝੰਡਾ ਆਪਣਾ, ਅਸੀਂ ਲੱਭੀ ਜਾਂਦੇ ਸੀਗੇ।
ਹਾਂ
ਕਹਿੰਦਾ ਉੱਧਰ 450 ਆਇਆ, ਅਸੀਂ 550 ਲਾਣਾ ਫੁੱਟ ਕਰਕੇ ਉੱਚਾ।
ਹਾਂ।
ਤੇ ਕਹਿੰਦਾ ਵੀ ਇੱਕ ਤਾਂ ਪਰੋਟਾ ਕੱਢਣਾ।
ਸੋ ਉੱਥੇ ਇੱਕ ਮਾਹੌਲ ਚੱਲਦਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ।
ਹਾਂਜੀ ਹਾਂਜੀ
ਸੋ ਇਸ ਕਰਕੇ ਤੁਸੀਂ ਜਦੋਂ ਪਰਲੇ ਪਾਸੇ ਲੰਘ ਜਾਂਦੇ ਹੋ, ਉੱਥੇ ਕੁਲੀ ਤੁਹਾਨੂੰ ਇਮੀਗ੍ਰੇਸ਼ਨ ਚ ਲੈ ਜਾਂਦੇ ਆ। ਇਮੀਗ੍ਰੇਸ਼ਨ ਵਾਲੇ ਉੱਥੇ ਵੀ ਉਹੀ ਦੋ ਚਾਰ ਚੀਜ਼ਾਂ ਜਿਹੜੀਆਂ ਹੁੰਦੀਆਂ ਜ਼ਰੂਰੀ, ਉਹ ਫੋਟੋ ਖਿੱਚਣੀ, ਤੁਹਾਡੇ ਫਿੰਗਰਪ੍ਰਿੰਟ ਲੈਣੇ, ਉਹ ਲੈ ਕੇ ਤੇ ਗਾਂਹ ਫਿਰ ਬਾਈ ਰਾਣੇ ਵਰਗੇ ਮਹਿਕਾਂ ਖਿਲਾਰੇ ਫੁੱਲ ਲਈ ਖੜੇ ਹੁੰਦੇ ਆ।
ਹਾਂਜੀ। ਹਾਂ, ਫੁੱਲਾਂ ਦੀ ਇੱਥੇ ਖਾਸ ਦੱਸ ਦਈਏ, ਜਿਹੜੇ ਫੁੱਲ ਉੱਥੇ ਮਿਲਦੇ ਨੇ ਨਾ, ਚਲੋ ਬੁੱਕੇ ਤਾਂ ਅਲੱਗ ਸੀਗੇ, ਜਿਹੜੇ ਗਲਾਂ 'ਚ ਤੁਹਾਡੇ ਹਾਰ ਪੈਂਦੇ ਨੇ ਗੁਲਾਬ ਦੇ, ਉਹ ਮਤਲਬ ਕਿ ਵੀ ਦੱਸਣ ਤੋਂ ਬਾਹਰ ਹੈ। ਹੁਣ ਜਿੱਦਾਂ ਬਾਈ ਨੇ ਕਿਹਾ ਕਿ ਕੈਮਰੇ 'ਚ ਸਾਰੀਆਂ ਚੀਜ਼ਾਂ ਨਹੀਂ ਆਉਂਦੀਆਂ ਨਾ, ਤੇ ਉਹ ਅਸੀਂ ਦੱਸ ਵੀ ਨਹੀਂ ਸਕਦੇ ਵੀ ਕਿੰਨੇ ਕੁ ਵਧੀਆ।
ਅਸਲ 'ਚ ਉਹ ਨਾ ਦੇਸੀ ਗੁਲਾਬ ਆ, ਆਪਣੇ ਦੇਸੀ ਗੁਲਾਬ ਕਿਤੇ ਨਾ ਕਿਤੇ ਖਤਮ ਕਰ ਲਿਆ ਉਹਨੂੰ ਸੋਹਣਾ ਬਣਾਉਣ ਦੇ ਚੱਕਰ 'ਚ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੀ ਜਿਹੜੀ ਕਈ ਵਾਰੀ ਕਹਿੰਦਾ ਨਾ ਤੁਸੀਂ ਸੋਹਣਾ ਬਣਦੇ ਬਣਦੇ ਅਸੀਂ ਅਕਸਰ ਦੇਣੇ ਆ ਮੇਕਅਪਾਂ ਨਾਲ ਆਪਦਾ ਮੂੰਹ ਸਿਰ ਖਰਾਬ ਕਰ ਲੈਂਦੇ ਆਪਾਂ, ਉਵੇਂ ਗੁਲਾਬ ਨਾਲ ਹੋਈ। ਗੁਲਾਬ ਦੇ ਵਿੱਚੋਂ ਅੱਡੋ ਅੱਡ ਰੰਗ ਕੱਢਣੇ, ਗੁਲਾਬ ਨੂੰ ਸੋਹਣਾ ਬਣਾਉਣ, ਵੱਡਾ ਬਣਾਉਣ ਦੇ ਚੱਕਰਾਂ 'ਚ ਉਹਦੀ ਜਿਹੜੀ ਖੁਸ਼ਬੂ ਆ ਉਹ ਵਿੱਚੋਂ ਮਾਈਨਸ ਹੋ ਗਈ।
ਹਾਂਜੀ, ਹਾਈਬ੍ਰਿਡ ਬਣ ਗਏ। ਹਾਂ।
ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਸੀ ਇਸ ਲਈ ਆਪਣੀ ਡਾਕਟਰ ਪਰਮਿੰਦਰ ਕੌਰ ਹੋਣਾ ਨਾਲ, ਉਹਨਾਂ ਨੇ ਇੱਕ ਵਾਰੀ ਮੈਂ ਉਹਨਾਂ ਨੂੰ ਨਾ ਕਿਹਾ ਵੀ ਜਿਹੜੇ ਇੱਥੋਂ ਦੇ ਗੰਢੇ ਆ ਉਹ ਕਿਤੇ ਨਾ ਕਿਤੇ ਨਾ ਕੌੜੇ ਆ, ਤੇ ਉਹਨਾਂ 'ਚੋਂ ਤਿੱਖਾਪਣ ਨਿਕਲ ਜੇ ਤਾਂ ਵਧੀਆ ਹੋ ਜੇ।
ਹੂੰ। ਹਾਂ।
ਤਾਂ ਉਹਨਾਂ ਨੇ ਮੈਨੂੰ ਬਹੁਤ ਵਧੀਆ ਜਵਾਬ ਦਿੱਤਾ, ਕਹਿੰਦੇ ਜਿਹੜੇ ਉਹ ਤਿੱਖਾਪਣ ਆ ਉਹਦੀ ਉਹੀ ਬਿਊਟੀ ਆ, ਉਹੀ ਉਹਦੇ 'ਚ ਗੁਣ ਆ, ਤੇ ਉਹੀ ਉਹਦੀ ਜਿਹੜੀ ਉਹਨੂੰ ਲੌਂਗ ਲਾਸਟਿੰਗ ਰੱਖਣ ਵਾਸਤੇ ਆ।
ਹੂੰ। ਸਹੀ ਹੈ।
ਜੇ ਉਹ ਕੱਢਤਾ ਵਿੱਚੋਂ ਮਿੱਠੇ ਜ਼ਰੂਰ ਹੋ ਜਾਣਗੇ ਪਰ ਗੰਢੇ ਗਲ ਜਾਣਗੇ।
ਹਾਂ, ਗੰਢੇ ਗੰਢੇ ਗਲ ਜਾਣਗੇ, ਸਹੀ ਗੱਲ ਹੈ।
ਸੋ ਇਸ ਕਰਕੇ ਗੁਲਾਬ ਨਾਲ ਵੀ ਇਹੀ ਹੋਇਆ। ਉੱਥੇ ਹਲੇ ਤੱਕ ਜਿਹੜਾ ਨੈਚੁਰਲ ਗੁਲਾਬ ਆ ਉਹ ਰੱਖਿਆ ਹੋਇਆ ਤੇ ਉਹਦੀ ਖੁਸ਼ਬੂ ਬੇਥਾਈ ਜ਼ਿਆਦੇ ਆ ਕਈ, ਹਾਂ ਹਾਂ, ਉੱਦਾਂ ਦੀ ਖੁਸ਼ਬੂ ਆ ਉਹਦੀ।
ਹੂੰ। ਹਾਂ, ਜਿਹਦਾ ਇੱਤਰ ਨਹੀਂ ਸੁੱਟਿਆ ਹੁੰਦਾ ਸੀਗਾ, ਆਪਾਂ ਰੋਜ਼ ਵਾਟਰ ਕਹਿ ਦਿੰਦੇ ਵੀ ਹਾਂ ਵੀ ਤੁਹਾਡੇ ਕੋਲ ਉੱਦਾਂ ਦੀ ਹੈ।
ਸੋ ਉਹਦੇ ਲਈ ਅਸੀਂ ਇਸ ਦਾ ਕੀ ਕੀਤਾ ਐਤਕੀ ਵੀ ਸਾਨੂੰ ਖੁਸ਼ਬੂ ਚੰਗੀ ਲੱਗੀ ਤੇ ਉਹ ਖੁਸ਼ਬੂ ਤੋਂ ਬਾਅਦ ਸਾਨੂੰ ਇਹ ਲੱਗਿਆ ਵੀ ਜਿੰਨੇ ਫੁੱਲ ਇਹ ਸਾਡੇ ਤੇ ਵਰਸਾਉਂਦੇ ਆ ਜਾਂ ਜਿੰਨਾ ਪਿਆਰ ਸਾਨੂੰ ਦਿੰਦੇ ਆ, ਇਹ ਪਿਆਰ ਅਸੀਂ ਦਿਮਾਗ 'ਚ ਭਰ ਕੇ, ਜੇਬਾਂ 'ਚ ਭਰ ਕੇ ਤਾਂ ਲੈ ਆਉਣੇ ਆ, ਆਪਦੇ ਦਿਲ 'ਚ ਭਰ ਕੇ ਲੈ ਆਉਣੇ ਆ, ਪਰ ਇਹਨੂੰ ਪਰਮਾਨੈਂਟ ਕਿਵੇਂ ਲਿਜਾਇਆ ਜਾ ਸਕਦਾ ਇਸ ਖੁਸ਼ਬੂ ਨੂੰ, ਅਸੀਂ ਉੱਥੇ ਵੀ ਬੀਜੀਏ ਪਿਆਰ ਦੀ ਖੁਸ਼ਬੂ। ਤਾਂ ਇਸ ਵਾਰ ਅਸੀਂ ਉਹ ਕਲਮਾਂ ਲੈ ਕੇ ਆਏ ਆ ਉੱਥੋਂ ਤੇ ਸਾਨੂੰ ਵਧੀਆ ਰਿਹਾ।
ਹੂੰ।
ਉੱਥੋਂ ਫਾਲਸੇ, ਮੋਤੀਆ ਤੇ ਇਹ ਤਿੰਨ ਚਾਰ ਚੀਜ਼ਾਂ ਉੱਥੋਂ ਲੈ ਕੇ ਆਏ ਆ। ਕਾਫੀ ਔਖਾ ਸੀ, ਪਰ ਚਲੋ thank you immigration ਵਾਲਿਆਂ ਦਾ ਜਿਨ੍ਹਾਂ ਨੇ ਸਾਨੂੰ ਅਲਾਓ ਕੀਤਾ ਪਿਆਰ ਬੀਜਣ ਲਈ ਤੇ ਵੰਡਣ ਲਈ। ਉਹ ਆਖਦੇ ਠੀਕ ਆ ਜੀ, ਜੇ ਤੁਹਾਨੂੰ ਖੁਸ਼ੀ ਹੈ ਪਿਆਰ ਵੰਡਣ 'ਚ ਤੇ ਬੀਜਣ 'ਚ।
ਹਾਂਜੀ।
ਆਸਟ੍ਰੇਲੀਆ ਨੇ ਤਾਂ ਨਹੀਂ ਲਿਆਉਣ ਦੇਣਾ ਸੀ, ਚਲੋ ਇੰਡੀਆ ਦੇ ਵਿੱਚ ਉਹ ਲਿਆਉਣ ਦਿੱਤਾ।
ਨਹੀਂ ਨਹੀਂ, ਇੱਥੇ ਤਾਂ ਨਹੀਂ ਆਉਣਾ।
ਸੋ ਉਹ ਗੁਲਾਬ ਦੀਆਂ ਕਲਮਾਂ ਬਾਰੇ ਮੈਂ ਦੱਸ ਦਿਆਂ ਅੱਗੇ ਵਧਣ ਤੋਂ ਪਹਿਲਾਂ। ਉਹ ਬੂਟੇ ਲਿਆਂਦੇ ਅਸੀਂ ਪ੍ਰੋਪਰ ਇੱਕ ਨਰਸਰੀ ਤੋਂ, ਰਾਣੇ ਬਾਈ ਹੋਰਾਂ ਨੇ ਦਵਾਏ।
ਹਾਂਜੀ ਹਾਂਜੀ।
ਤਾਂ ਉਹ ਬੂਟੇ ਅਸੀਂ ਦੋ ਤਾਂ ਨਰਸਰੀਆਂ ਨੂੰ ਦਿੱਤੇ, ਇੱਕ ਨੂੰ ਸੁਖਨੈਬ ਸਿੱਧੂ ਹੋਰਾਂ ਨੇ ਸਾਨੂੰ ਸਿਫਾਰਿਸ਼ ਕਰੀ ਸੀ ਕਿਉਂਕਿ ਉਹ ਵੀ ਪਹਿਲਾਂ ਜਾ ਕੇ ਆਏ ਸੀ PNO media ਤੋਂ ਵੀ ਲੈ ਕੇ ਆਇਓ।
ਹੂੰ ਹੂੰ। ਠੀਕ ਹੈ।
ਇੱਕ ਤਾਂ ਉਹਨਾਂ ਨੇ ਕਿਸੇ ਨਰਸਰੀ ਨੂੰ ਦਿੱਤੇ, ਇੱਕ ਮੈਂ ਕਿਸੇ ਨਰਸਰੀ ਨੂੰ ਦਿੱਤਾ ਤਾਂ ਕਿ ਉਹ ਬੜੋਤਰੀ ਹੋ ਸਕੇ।
ਹੂੰ ਹੂੰ।
ਮੈਂ ਉਹਨਾਂ ਨੂੰ ਕਹਿ ਤਾ ਵੀ ਇਹਦਾ ਨਾਮ ਵੀ ਪਾਕਿਸਤਾਨੀ ਕੁਦਰਤੀ ਗੁਲਾਬ ਰੱਖ ਕੇ ਵੇਚਣਾ, ਜੇ ਤੁਸੀਂ ਵੇਚਣਾ ਵੀ ਆ ਤੇ ਤੁਸੀਂ ਇਹਦੀ ਵੱਧ ਤੋਂ ਵੱਧ ਪੈਦਾਵਾਰ ਕਰਨੀ ਆ।
ਬੜੋਤਰੀ ਹੋ ਸਕੇ। ਹੂੰ। ਕਿਆ ਬਾਤ ਹੈ।
ਤੇ ਇਵੇਂ ਮੈਂ ਵੀ ਇੱਕ ਖੇਤ ਚਲਾ ਲਿਆ, ਇੱਕ ਮੇਰੇ ਦੋਸਤ ਆ ਕਸ਼ਮੀਰ ਸਿੰਘ, ਮੈਂ ਉਹਨਾਂ ਨੂੰ ਸਮਾ ਕੇ ਆਇਆ, ਮੈਨੂੰ ਪਤਾ ਕਿਹੜੇ ਕਿਹੜੇ ਬੰਦੇ ਸਾਂਭ ਸਕਦੇ ਸੀ ਉਹਨੂੰ।
ਇੱਕ ਮੈਂ ਵੀ ਬਾਗ ਚ ਲਾ ਕੇ ਆਇਆ ਫਾਲਸੇ ਦਾ।
ਹਾਂ, ਤੇ ਫਾਲਸਾ ਸੁਖਵੰਤ ਸਿੰਘ ਨੇ ਵੀ ਲਾ ਲਿਆ, ਆਪਣੇ ਵੀ ਮਾਲੀਆਂ ਨੇ ਲਾ ਲਿਆ ਫਾਲਸਾ।
ਹਾਂਜੀ।
ਸੋ ਇਹ ਇੱਕ ਅਸੀਂ ਪਿਆਰ ਵੰਡਣ ਦੀਆਂ ਚੀਜ਼ਾਂ ਵੀ ਉੱਥੋਂ ਲੈ ਕੇ ਆਏ ਹਾਂ
ਵਾਹਗਾ ਬਾਰਡਰ ਤੋਂ ਜਦੋਂ ਆਪਾਂ ਟੱਪ ਜਾਂਦੇ ਹਾਂ, ਅਕਸਰ ਹੀ ਜਿੱਦਾਂ ਤੁਸੀਂ ਦੱਸਿਆ ਸੀਗਾ ਵੀ ਲੋਕਾਂ ਨੂੰ ਇਹ ਗਲਤਫਹਿਮੀ ਜਿਹੀ ਹੋ ਜਾਂਦੀ ਹੈ ਵੀ ਹੁਣ ਆਪਾਂ ਦੂਜੇ ਦੇਸ਼ 'ਚ ਆ ਗਏ ਹਾਂ, ਵੀ ਠੰਡ ਗਰਮੀ ਜੀ ਬਦਲੀ ਹੋਊਗੀ, ਅਤੇ ਲੋਕਾਂ ਨੂੰ ਐਵੇਂ ਹੋ ਜਾਂਦਾ ਵੀ ਹਾਂ ਉੱਧਰੋਂ ਚਾਹ ਪੀ ਕੇ ਨਿਕਲੇ ਹੁੰਦੇ ਆ ਯਾਰ, ਹੁਣ ਦੂਜੇ ਦੇਸ਼ 'ਚ ਆ ਗਏ, ਹੁਣ ਭੁੱਖ ਜਿਹੀ ਲੱਗੀ, ਕੁਛ ਖਾਣਾ ਲਈਏ,
ਜੀ। ਵਿਦਨ 5 ਮਿੰਟ।
ਹੈ ਨਾ। ਵੀ ਹੁੰਦਾ ਇੱਕ ਬੰਦੇ ਨੂੰ ਮਾਇੰਡ 'ਚ ਹੁੰਦਾ ਕਿ ਯਾਰ ਵੀ ਇੱਕ ਦੇਸ਼ ਟੱਪੇ ਆਏ ਆ ਅਤੇ
ਸਾਡਾ ਦਿਮਾਗ ਸੁਖਵੰਤ ਜਿਹੜੀ ਗੱਲ ਸੋਚ ਲੇ ਤੇ ਉਵੇਂ ਆਪਦੇ ਅੰਦਰ ਇੱਕ ਪਿਕਚਰ ਬਣਾ ਲੈਂਦਾ।
ਹਾਂਜੀ।
ਸਾਡੇ ਲਈ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਣਾ, ਉਹਨੂੰ ਉਹ ਜਿਹੇ ਢੰਗ ਨਾਲ ਦਿਮਾਗ ਟਰੀਟ ਕਰਨ ਲੱਗ ਜਾਂਦਾ। ਉਹਦਾ ਪਹਿਲਾ ਕੁਐਸਚਨ ਹੀ ਇਹ ਹੋਊਗਾ ਵੀ ਉੱਥੇ ਦਾ ਜਿਹੜਾ ਵੈਦਰ ਗੇਜ ਆਊ। ਇਹ ਪੰਨੂ ਸਾਹਿਬ ਨੇ ਬੜੀ ਵਧੀਆ ਗੱਲ ਸੁਣਾਈ ਸੀ ਉਸ ਵੀਡੀਓ 'ਚ ਇੱਕ ਵਾਰੀ, ਕਹਿੰਦੇ ਵੀ ਜਾਣ ਸਾਰ ਬਾਹਰ ਪੁੱਛਣੇ ਭਾਈ ਇੱਧਰ ਮੌਸਮ ਕਿਹੋ ਜਿਹਾ, ਵੀ ਟੱਪੇ ਤਾਂ ਤੁਸੀਂ ਘੱਲੀ ਹੋ, ਮੌਸਮ ਕਿਵੇਂ ਬਦਲ ਗਿਆ।
ਹੂੰ। ਮੌਸਮ ਕਿਵੇਂ ਬਦਲ ਗਿਆ।
ਦੂਜਾ ਕਹਿੰਦੇ ਨਾ ਇੱਧਰ ਕਹਿੰਦੇ ਪਕੌੜੇ ਪੂੜੇ ਪੂਰੀਆਂ ਛੋਲੇ ਖਵਾ ਕੇ ਟ੍ਰੇਨ ਚੜਾਉਂਦੇ ਆ ਕਹਿੰਦੇ, ਤੇ ਉਧਰ ਉਤਰਨ ਸਾਰ ਗਾਂਹ ਫੇਰ ਮਾਲ ਪੂੜੇ ਚੱਲ ਰਹੇ ਹੁੰਦੇ ਆ ਤੇ ਫੇਰ ਮੰਨ ਜਾਂਦੇ ਆ ਵੀ 3 ਮਿੰਟ ਪਹਿਲਾਂ ਖਾਧਾ ਤੇ ਉਹਨਾਂ ਨੂੰ ਐਂ ਲੱਗਦਾ ਵੀ ਹੁਣ ਸਫ਼ਰ ਕਰਕੇ ਆਏ ਆ ਨਾ ਦੂਜੇ ਮੁਲਕ 'ਚ ਆ ਗਏ।
ਹਾਂ ਹਾਂ ਹਾਂ। ਸਫ਼ਰ ਕਰਕੇ।
ਸੋ ਇਹ ਹੈਗਾ ਇਹ ਕਾਮਨ, ਇਹ ਦਿਮਾਗ ਦੀ ਸੋਚ ਤੇ ਆ, ਕਈ ਚੀਜ਼ਾਂ ਦੀ ਅਸੀਂ ਪਿਕਚਰ ਉਵੇਂ ਬਣਾ ਲੈਂਦੇ ਆ।
ਹਾਂ, ਇਹ ਤਾਂ ਹੁੰਦਾ ਹੀ ਹੈ ਬਾਈ ਜੀ, ਇੱਕ ਪਿਕਚਰ ਬਣ ਜਾਂਦੀ ਹੈ ਬੰਦੇ ਦੇ ਦਿਮਾਗ 'ਚ। ਇੱਕ ਪਿਕਚਰ ਹੋਰ ਵੀ ਆਪਣੇ ਦਿਮਾਗ 'ਚ ਬਣੀ ਹੋਈ ਹੈ ਟੋਇਲਟ ਪੇਪਰਾਂ ਵਾਲੀ, ਉਹਦਾ ਵੀ ਇੱਥੇ ਜ਼ਿਕਰ ਕਰਨਾ ਬਣਦਾ।
ਹਾਂਜੀ ਹਾਂਜੀ।
ਕਈ ਲੋਕਾਂ ਨੂੰ ਇਹ ਮਤਲਬ ਕਿ ਵੀ ਸ਼ਾਇਦ ਗਲਤ ਲੱਗੇ ਇੱਥੇ ਗੱਲ ਕਰਨੀ, ਪਰ
ਨਹੀਂ, ਪਰ ਪਹਿਲਾਂ ਆਪਾਂ ਇਹਦੇ ਲਈ ਮੈਂ ਤਾਂ ਜ਼ਰੂਰ ਕੇਅਰਫੁਲ ਰਹੂੰਗਾ ਕਿ ਇਹ ਨਾ ਦੂਜੇ ਪਾਸੇ ਬੜਾ ਲੈ ਜਾਂਦੇ ਆ।
ਹਾਂਜੀ ਹਾਂਜੀ
ਪਰ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਵੀ ਇਹ ਗੱਲ ਸੁਣਾ ਦਿੰਦੇ ਆ ਭਾਈ, ਜੇ ਤੁਸੀਂ ਬੜਾ ਜ਼ੋਰ ਪਾਉਣੇ ਹੋ, ਠੀਕ ਹੈ ਨਾ, ਗੱਲ ਸੁਣਾ ਦਿੰਦੇ ਆ, ਪਰ ਇਹਨੂੰ ਯਾਰ ਨੈਗੇਟਿਵ ਵੇ ਨਾ ਲਿਓ। ਨੈਗੇਟਿਵ ਵੇ ਆ ਵੀ ਕਈ ਵਾਰੀ ਕੋਈ ਨਿੰਦਿਆ ਭੰਡੀ ਲਈ ਇਹ ਗੱਲ ਨਹੀਂ ਕੀਤੀ, ਗੱਲ ਪਿਕਚਰ ਬਣਦੀ ਆ ਦਿਮਾਗ 'ਚ।
ਹਾਂਜੀ।
ਤੁਹਾਡਾ ਦਿਮਾਗ ਨੇ ਜਿਹੜੀ ਗੱਲ ਮੰਨ ਲਈ, ਉਸ ਗੱਲ ਤੇ ਅਸੀਂ ਇਹ ਗੱਲ ਸ਼ੇਅਰ ਕਰ ਰਹੇ ਹਾਂ।
ਮੇਰੇ ਨਾਲ ਵਾਅਦਾ ਕਰੋ, ਕਮੈਂਟਾਂ 'ਚ ਤੁਸੀਂ ਕਿਸੇ ਨੂੰ ਮੰਦਾ ਚੰਗਾ ਨਹੀਂ ਕਹੋਗੇ। ਤੁਸੀਂ ਜਿਹੜੀ ਵੀ ਗੱਲ ਕਹਿਣੀ ਉਹ ਮੈਨੂੰ ਨਿੱਜੀ ਤੌਰ ਤੇ ਕਹਿ ਦਿਓ। ਸਾਡੀ ਇੱਥੇ ਕਿਸੇ ਨੂੰ ਛੋਟਾ ਦਿਖਾਉਣਾ, ਕਿਸੇ ਦੀ ਨਿੰਦਿਆ ਭਿੰਡੀ ਕਰਨੀ ਨਹੀਂ। ਸਾਡਾ ਮਤਲਬ ਇਹ ਹੈ ਕਿ ਦਿਮਾਗ ਦੇ ਵਿੱਚ ਇਹ ਗੱਲ ਬਣ ਗਈ ਵੀ ਜਿਹੜਾ ਕਾਗਜ਼ ਆ ਸਾਡਾ, ਹਰ ਕਾਗਜ਼ ਦਾ ਵੱਖਰਾ ਵੱਖਰਾ ਵਰਤੋਂ ਆ ਉਹਦੀ, ਠੀਕ ਆ।
ਹਾਂਜੀ, ਵਰਤੋਂ ਹੈ। ਹਾਂਜੀ,
ਵੀ ਜਿਹੜਾ ਜੇ ਮੰਨ ਲਈਏ ਆਪਾਂ ਹੁਣ ਰਸੋਈ ਦੇ ਵਿੱਚ ਆਪਣੇ ਇੱਕ ਪੇਪਰ ਆਉਂਦਾ, ਉਹਨੂੰ ਆਪਾਂ ਪੇਪਰ ਟਾਵਲ ਕਹਿੰਦੇ ਆ, ਤੇ ਉਹਨੂੰ ਪੇਪਰ ਟਾਵਲ ਦੇ ਤੌਰ ਤੇ ਯੂਜ਼ ਕਰਦੇ ਆ।
ਪੇਪਰ ਟਾਵਲ ਹੁੰਦਾ, ਹਾਂਜੀ ਹਾਂਜੀ
ਇੱਕ ਪੇਪਰ ਟਾਵਲ ਸਾਡਾ ਟਾਇਲਟਾਂ 'ਚ ਆਉਂਦਾ, ਉਹਨੂੰ ਅਸੀਂ ਉਸ 'ਚ ਯੂਜ਼ ਕਰਦੇ ਹਾਂ।
ਹਾਂਜੀ ਹਾਂਜੀ,
ਟਾਇਲਟ ਪੇਪਰ ਉਹਨੂੰ ਟਾਇਲਟ ਪੇਪਰ ਨਾਲ, ਜਦੋਂ ਸਾਰੇ ਫੈਕਟਰੀ 'ਚ ਬਣੇ ਆ ਤੇ ਉਦੋਂ ਤੱਕ ਤਾਂ ਉਹ ਕਾਗਜ਼ ਆ ਨਾ, ਠੀਕ ਆ।
ਹਾਂ, ਉਸ ਇੱਕ ਹੀ ਹੁੰਦਾ। ਹੂੰ
ਕਾਗਜ਼ ਦੀ ਅੱਡੋ ਅੱਡ ਕੁਆਲਿਟੀ ਆ, ਇੱਕ ਡਿਜ਼ੋਲਵ ਹੋਣ ਵਾਲਾ ਕਾਗਜ਼ ਆ, ਇੱਕ ਡਿਜ਼ੋਲਵ ਨਹੀਂ ਹੁੰਦਾ, ਇੱਕ ਰੀਸਾਈਕਲ ਆ, ਅੱਡੋ ਅੱਡ ਹੁੰਦਾ ਇਹ।
ਹੂੰ ਹਾਂਜੀ, ਹੂੰ।
ਸੋ ਹੁਣ ਇਹ ਇੱਥੋਂ ਇੰਨੀ ਡਿਸਕਲੇਮਰ ਦੇ ਕੇ ਲੋਕਾਂ ਨੂੰ ਕਹਿ ਕੇ ਫੇਰ ਹੀ ਆਪਾਂ ਇਹ ਗੱਲ ਸ਼ੁਰੂ ਕਰਨੀ ਆ।
ਨਾ ਗੱਲ ਤਾਂ ਹੁਣ ਦੇਖੋ, ਜਦੋਂ ਅਸੀਂ ਗਏ ਨਾ ਤੇ ਸਾਨੂੰ ਮਤਲਬ ਕਿ ਵੀ ਭੋਜਨ ਪਾਣੀ ਦੀ ਜਦੋਂ ਬਹੁਤ ਵਧੀਆ, ਸਾਰਾ ਕੁਛ ਹੀ ਵਧੀਆ ਸੀਗਾ। ਤੇ ਟੇਬਲ 'ਤੇ ਇੱਕ ਭਾਈ ਸਾਹਿਬ, ਆਪਣਾ ਨਾਮ ਤਾਂ ਮੈਂ ਭੁੱਲ ਗਿਆ ਉਹਨਾਂ ਦਾ, ਤੇ ਪਲੇਟਾਂ 'ਚ ਮਤਲਬ ਦੋ ਨਾ ਟੋਇਲਟ ਪੇਪਰ ਤੋੜ ਤੋੜ ਕੇ, ਉਹ ਜਿੱਦਾਂ ਹੁੰਦਾ ਸ਼ੀਟ ਹੈ ਨਾ, ਹਾਲ ਪੇਪਰ ਦਾ ਰੋਲ ਤੇ ਟੋਇਲਟ ਰੋਲ, ਤੇ ਉਹ ਪਲੇਟਾਂ 'ਚ ਰੱਖੀ ਜਾਵੇ ਦੋ ਦੋ।
ਜੀ ਜੀ, ਹੱਥ 'ਚ ਰੋਲ ਟਾਇਲਟ ਪੇਪਰ,
ਮੈਂ ਮਤਲਬ ਕਿ ਵੀ ਮੈਂ ਕਿਹਾ ਵੀ ਕੋਈ ਗਲਤ ਫਹਿਮੀ ਹੈ ਜਾਂ ਕੀ ਚੱਕਰ ਹੋ ਰਿਹਾ, ਕੀ ਸਿਸਟਮ ਹੈ। ਮੈਂ ਬਾਈ ਨੂੰ ਬਾਂਹ ਮਾਰੀ, ਮੈਂ ਕਿਹਾ ਬਾਈ ਇਹ ਕੀ?
ਫਿਰ ਉਹਨਾਂ ਨੇ ਇੱਕ ਇੱਕ ਸਪੇਅਰ ਵੀ ਵਿਚਾਲੇ ਰੱਖ ਰੱਖਿਆ ਸੀ।
ਫੇਰ ਗੱਭੇ ਰੱਖਤਾ ਉਹ, ਬਈ ਕਿਸੇ ਨੂੰ ਚਾਹੀਦਾ ਹੋਇਆ ਟੋਇਲਟ ਪੇਪਰ ਤੇ ਇੱਥੇ ਰੱਖ ਲਿਓ। ਮੈਂ ਤੇ ਮੇਰੀ ਤਾਂ ਹਾਸੀ ਨਾ ਰੁਕੇ ਬਈ ਖਾ ਵੀ ਇਹ ਕੀ ਤੇ ਕਹੀਏ ਕੀ ਹੁਣ ਉਹਦੇ ਬਾਰੇ ਦੱਸੋ ਬਾਈ।
ਦੇਖੋ, ਇਹ ਸੀਨ ਨੂੰ ਚਿੱਤਰਨਾ ਕਾਫੀ ਔਖਾ, ਪਰ ਸੱਚਾਈ ਇਹ ਹੈ ਵੀ ਇੱਕ ਅਸੀਂ ਜਿੱਥੇ ਰੈਸਟ ਹਾਊਸ 'ਚ ਠਹਿਰੇ ਸੀ, ਉਹਨਾਂ ਨੇ ਜਦ ਸਾਨੂੰ ਡਿਨਰ ਲਾਇਆ ਨਾ, ਤੇ ਉਹ ਡਿਨਰ ਦੇ ਵਿੱਚ ਹੈਰਾਨੀ ਇਸ ਗੱਲ ਦੀ ਹੋਈ ਵੀ ਇੱਕ ਪ੍ਰੋਫੈਸ਼ਨਲ ਆ ਉਹ, ਜੇ ਕਿਸੇ ਘਰ 'ਚ ਰੱਖਣ ਤਾਂ ਗਲਤ ਗੱਲ ਆ, ਉਹ ਤਾਂ ਗੱਲ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਇੱਕ ਪ੍ਰੋਫੈਸ਼ਨਲ ਬੰਦੇ, ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੇ ਟਾਇਲਟ ਰੋਲ ਲਏ, ਉਹਦੇ 'ਚ ਦੋ ਦੋ ਪੀਸ ਕੱਟ ਕੇ ਸਾਰਿਆਂ ਦੀਆਂ ਪਲੇਟਾਂ 'ਚ ਟਿਸ਼ੂ ਵਾਂਗੂ ਰੱਖਤੇ, ਇੱਕ ਇੱਕ ਰੋਲ ਕੋਲੇ ਰੱਖਤਾ।
ਹਾਂ
ਹੁਣ ਸਾਨੂੰ ਰੋਟੀ ਖਾਣੀ ਦੁੱਭਰ ਹੋ ਗਈ, ਸਾਨੂੰ ਐਂ ਲੱਗੇ ਵੀ। ਤੇ ਫਿਰ ਮੈਂ ਨਾਲ ਦੇ ਬੰਦੇ ਨੂੰ ਪੁੱਛ ਵੀ ਲਿਆ, ਮੈਂ ਕਿਹਾ ਯਾਰ ਇਹ ਕੀ ਆ?
ਹਾਂ
ਉਹਨੂੰ ਇਹ ਨਹੀਂ ਸੀ ਵੀ ਨਹੀਂ ਪਤਾ, ਉਹਨੂੰ ਪਤਾ ਸੀ।
ਹਾਂ ਹਾਂ ਹਾਂ
ਕਹਿੰਦਾ ਹਾਂ ਟਾਇਲਟ ਪੇਪਰ ਹੈ। ਤੇ ਕਹਿੰਦਾ ਹੁਣ ਤਾਂ ਕਾਗਜ਼ ਹੀ ਇਹ ਤੇਰੇ ਸਾਹਮਣੇ ਤਾਂ ਖੋਲਿਆ, ਇਹ ਕਿਹੜਾ ਕਿਤੇ ਟਾਇਲਟ 'ਚ ਲੈ ਕੇ ਗਏ ਆ।
ਹਾਂ, ਗੱਲ ਉਹਦੀ ਬਿਲਕੁਲ ਸਹੀ ਹੈ।
ਕਹਿੰਦੇ ਉਹਦੀ ਗੱਲ ਸਹੀ ਸੀ, ਤੇ ਉਵੇਂ ਹੱਥ ਸਾਫ਼ ਕਰੇਗਾ ਕਹਿੰਦਾ ਇਹ।
ਹਾਂ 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 ਹਾਂ,
ਮੈਂ ਕਿਹਾ ਹੈਰਾਨ। ਸੋ ਇਸ ਗੱਲ ਨੂੰ ਨਾ ਤੁਸੀਂ ਕਿਸੇ ਪਾਸੇ ਹੋਣਾ ਲਾਇਓ, ਪਰ ਇਹ ਸੱਚ ਆ ਇਦਾਂ ਵੀ ਪਾਕਿਸਤਾਨ ਦਾ। ਪਰ ਮੈਂ ਇਹਨੂੰ ਜੋੜਦਾ ਭੋਲੇਪਣ ਨਾਲ, ਅਣਭੋਲਪਣ ਨਾਲ।
ਹੂੰ
ਜਦੋਂ ਤੁਸੀਂ ਇੱਕ ਇਹੋ ਜਿਹੇ ਮੁਲਕ 'ਚ ਰਹਿ ਰਹੇ ਹੋ ਤੇ ਉਹ ਲੋਕ ਕਿਤੇ ਬਾਹਰ ਨਹੀਂ ਗਏ, ਦੁਨੀਆ ਦੇ ਵਿੱਚ ਉਵੇਂ ਹਜੇ ਤੱਕ ਨਹੀਂ ਵਿਚਰੇ, ਜਿਹੜੇ ਇਹ ਛੋਟੇ ਅਦਾਰਿਆਂ ਵਾਲੇ। ਜੇ ਤੁਸੀਂ ਉੱਥੇ ਹੁਣ ਪਾਕਿਸਤਾਨ lahore ਦੇ ਕਿਸੇ 7 ਸਟਾਰ 'ਚ ਜਾਓਗੇ ਜਾਂ 5 ਸਟਾਰ, ਫੇਰ ਨਹੀਂ ਨਾ ਇਹ ਵਰਤਾਰਾ ਹੁੰਦਾ, ਫੇਰ ਤਾਂ ਉਹਨਾਂ ਨੂੰ ਪਤਾ, ਉਹ ਉੱਥੇ ਉਹ ਲੋਕ ਜਾਂਦੇ ਆ ਜਿਹੜੇ ਹਾਈ ਜੈਂਟਰੀ ਜਾਂਦੀ ਆ।
ਹੂੰ, ਬਿਲਕੁਲ ਬਿਲਕੁਲ, ਹੂੰ ਹੂੰ, ਹਾਂਜੀ ਹਾਂਜੀ,
ਇਹ ਮੈਂ ਉਹਨਾਂ ਗੱਲਾਂ ਦੀ ਲੋਕਾਂ ਦੀ ਗੱਲ ਕਰਦਾ ਜਿਹੜੇ ਪਿੰਡਾਂ ਵਾਲੇ ਭੋਲੇ ਭਾਲੇ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਤੱਕ ਕੋਈ ਵਾਹ ਵਾਸਤਾ ਨਹੀਂ।
ਹੂੰ।
ਇੱਥੇ ਤਾਂ ਉਹ ਤਾਂ ਆਪਣੇ ਵੀ ਚੁਟਕਲੇ ਬਣੇ ਹੋਏ ਆ, ਉਹ ਅਮਲੀ ਵਾਲਾ ਚੁਟਕਲਾ ਨਹੀਂ ਬਣਿਆ ਹੋਇਆ। ਇੱਕ ਵਾਰੀ ਨਾ ਕੋਈ ਕਿਸੇ ਵਿਆਹ 'ਚ ਅਮਲੀ ਜਾ ਵੜਦੇ ਦੋ, ਤੇ ਉਹ ਇੱਕ ਅਮਲੀ ਨੇ ਕੀ ਕੀਤਾ ਵੀ ਦੇਖਿਆ ਪਲੇਟ ਚੱਕੀ ਤੇ ਉੱਥੇ ਟਿਸ਼ੂ ਪੇਪਰਾਂ ਸਜਾਏ ਜੇ ਪਏ, ਫੁੱਲ ਜੇ ਬਣੇ, ਉਹਨੇ 4-5 ਰੱਖ ਲਏ ਉਸ 'ਚ।
ਹਾਂਜੀ। ਹਾਂ ਹਾਂ ਹਾਂ।
ਜੋ ਰੱਖ ਲਏ, ਉਹ ਦੂਜਾ ਅਮਲੀ ਦੇਖੀ ਗਿਆ ਤੇ ਉਹਨੇ ਐਂ ਜੇ ਇਕੱਠਾ ਜਿਹਾ ਕਰਕੇ ਕਿ ਜੋ ਮੂੰਹ 'ਚ ਪਾਉਣ ਲੱਗਿਆ ਨਾ, ਉਹਦਾ ਨਾ ਖਾਈ, ਨਾ ਖਾਈ, ਨਾ ਖਾਈ।
ਇਹ ਬੜਾ ਬਕ ਬਕ।
ਹਾਂ, ਉਹਨੂੰ ਐਂ ਲੱਗਦਾ ਸੀ ਮੂਹਰਲੇ ਨੂੰ ਵੀ ਐਂ ਆ ਤਾਂ ਵੀ ਇਹ ਖਾਣ ਵਾਲੀ ਚੀਜ਼ ਨਹੀਂ। ਕਹਿੰਦਾ ਮੈਂ ਪਹਿਲਾਂ ਦੇਖਿਆ ਫਿੱਕੇ ਆ, ਜਮਾਂ ਹੀ ਫਿੱਕੇ ਆ, ਕਹਿੰਦਾ ਕੁਛ। ਸੋ ਇਹ ਸਾਡੇ ਕੰਨੀ ਵੀ ਚੁਟਕਲੇ ਬਣੇ ਹੋਏ ਆ, ਇਸ ਕਰਕੇ ਭੋਲੇਪਨ ਦੀਆਂ ਚੀਜ਼ਾਂ
ਸੋ ਚੀਜ਼ਾਂ ਭੋਲੇਪਣ ਦੀਆਂ ਨੇ ਇਹ, ਪਰ ਗੱਲ ਸਹੀ ਵੀ ਆ ਜਿੱਦਾਂ ਉਹਨਾਂ ਨੇ ਕਿਹਾ ਕਿ ਵੀ ਹੈ ਤਾਂ ਸਾਫ਼ ਹੀ, ਹੱਥ ਕਰਨ ਵਾਸਤੇ ਹੀ ਹੈ।
ਬਸ
ਟੋਇਲਟ ਪੇਪਰ ਦੇ ਅੱਗੇ ਟੋਇਲਟ ਲਾਤਾ ਪੇਪਰ ਦੇ ਅੱਗੇ, ਤੇ ਉਹ ਆਪਣੇ ਮਾਈਂਡ 'ਚ ਇੱਕ ਛਪ ਗਈ ਤਸਵੀਰ।
ਜੀ, ਛਪ ਗਈ ਬਸ, ਉਹ ਦਿਮਾਗ ਨੇ ਮੰਨ ਲਿਆ
ਹਾਂ, ਕਿਉਂਕਿ ਜਦੋਂ ਤੱਕ ਟੋਇਲਟ ਪੇਪਰ ਨਹੀਂ ਸੀਗੇ ਉਦੋਂ ਵੀ ਦੁਨੀਆ ਚੱਲਦੀ ਸੀ, ਉਦੋਂ ਵੀ ਸਾਂਭਦੇ ਸੀ ਸਭ ਕੁਝ ਇਹ।
ਦੁਨੀਆ ਚੱਲ ਜੀ ਜੀ। ਬਸ ਇਹ ਹੋ ਸਕਦਾ ਵੀ ਇਹੀ ਕਾਗਜ਼ ਹੋਵੇ, ਇਹਨੂੰ ਚੌਰਸ ਤੈਅ ਕਰਕੇ ਚੌਰਸ ਪੈਕਿੰਗ ਕਰਕੇ ਆ ਜੇ ਤਾਂ ਸਾਡੇ ਲਈ ਉਹ ਸਹੀ ਹੋ ਗਿਆ।
ਹਾਂ, ਚੌਰਸ ਪੈਕਿੰਗ ਕਰਕੇ, ਬਿਲਕੁਲ ਬਿਲਕੁਲ ਸਹੀ ਹੈ ਜੀ।
ਹਾਂ ਹਾਂ, ਇਹੀ ਆ।
ਉਹ ਇਹ ਮਤਲਬ ਕਿ ਵੀ ਸਾਨੂੰ ਇੱਕ ਵੱਡਾ ਸਾਡੇ ਵਾਸਤੇ ਸਦਮਾ ਸੀਗਾ।
ਸਦਮਾ ਲੱਗਿਆ
ਕੋਈ ਇਹ 'ਚ ਪਾਕਿਸਤਾਨ ਵਾਲਿਆਂ ਬੰਦਿਆਂ ਦੀ ਕੋਈ ਉਹ ਨਹੀਂ ਹੈ, ਨਿੰਦਾ ਨਹੀਂ ਹੈ, ਕੋਈ ਉਹਨਾਂ ਦੇ ਵਾਸਤੇ ਸਾਡਾ ਮਜ਼ਾਕ ਦਾ ਨਹੀਂ ਹੈ, ਪਰ ਸਾਡੇ ਵਾਸਤੇ ਜਦੋਂ ਅਸੀਂ ਇੱਥੇ ਗਏ ਜਾਂ ਮੈਂ ਵੀ ਕੋਈ ਆਸਟ੍ਰੇਲੀਅਨ ਹੋਰ ਜਾਂਦਾ ਹੈ ਨਾ, ਨੌਨ punjabi ਜਾਂਦਾ, ਅਤੇ ਉਹਦੇ ਵਾਸਤੇ ਤਾਂ ਜ਼ਿਆਦਾ ਹੀ ਔਖਾ ਹੋਣਾ ਸੀਗਾ।
ਜੀ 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 ਜੀ, ਬਿਲਕੁਲ ਬਿਲਕੁਲ
ਅਸੀਂ ਤਾਂ ਫਿਰ ਵੀ ਚਲੋ ਮਜ਼ਾਕ 'ਚ ਇਹਨੂੰ ਲੈ ਲਿਆ, ਪਰ ਕੋਈ ਇਹਨਾਂ ਦਾ ਕੋਈ ਸਾਡੇ ਵੱਲੋਂ ਬੇਅਦਬੀ ਨਾ ਸਮਝੀ ਜਾਵੇ।
ਜੀ ਜੀ ਜੀ।
ਇਹ ਸਾਡੇ ਨਾਲ ਜਿਹੜੇ ਬੀਤੇ ਨੇ ਛੋਟੇ ਛੋਟੇ ਅਹਿਮ ਪਲ ਜਿਹੜੇ ਸਾਨੂੰ ਯਾਦਾਂ 'ਚ ਰਹਿਣਗੇ ਹਮੇਸ਼ਾ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਕਿੱਸੇ ਬਹੁਤ ਨੇ, ਇੱਕ ਐਪੀਸੋਡ ਤਾਂ ਅਸੀਂ ਪਰੋ ਨਹੀਂ ਸਕਦੇ, ਕੋਸ਼ਿਸ਼ ਕਰਾਂਗੇ ਅਗਲੇ ਐਪੀਸੋਡ 'ਚ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਜਾਂਦੇ ਹੋਏ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਪਾਕਿਸਤਾਨ ਜਿਹੜਾ ਹੈਗਾ ਨਾ, ਉਹ ਆਪਣੇ ਵਾਂਗੂ ਹੀ ਹੈ, ਕੋਈ ਜ਼ਿਆਦਾ ਫਰਕ ਨਹੀਂ, ਕਿਉਂਕਿ ਪੰਜਾਬ ਹੈ ਜਿਹੜਾ ਉਹ ਆਪਣਾ ਪੰਜਾਬ ਹੈ ਜਿਹੜਾ ਚੜ੍ਹਦਾ ਪੰਜਾਬ ਹੈ, ਉਹ ਸਿਰਫ 30% ਹੈ, 70% ਪੰਜਾਬ ਦੂਜੇ ਪਾਸੇ ਹੈ।
ਹੂੰ
ਹਰ ਬੰਦੇ ਨੂੰ ਐਂ ਲੱਗਦਾ ਕਿ ਵੀ ਅਸੀਂ ਤਾਂ ਪੰਜਾਬ ਸਾਰਾ ਦਿਨ ਬੈਠੇ ਹਾਂ, ਪਰ ਪੰਜਾਬ ਦਾ ਅਸਲੀ ਰੂਪ ਪਾਕਿਸਤਾਨ 'ਚ ਹੀ ਹੈ ਜੀ।
ਹੂੰ ਪਾਕਿਸਤਾਨ 'ਚ ਹੈ ਜੀ ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਇਤਿਹਾਸ ਵੀ 80% ਤੋਂ ਉੱਤੇ ਉੱਥੇ ਸਮਿਆ ਹੋਇਆ ਤੇ ਆਬਾਦੀ ਵੀ ਉੱਥੇ ਵੱਧ ਆ, ਸਾਰਾ ਕੁਝ ਹੀ ਸਾਡੇ ਨਾਲੋਂ ਵੱਧ ਆ ਤੇ ਰਕਬਾ ਵੀ ਉਹਨਾਂ ਕੋਲੇ ਵੱਧ ਆ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ
ਸੋ ਸਾਨੂੰ ਜਿਹੜਾ ਜੇ ਉੱਥੇ ਜਾਣਾ ਅਸੀਂ ਤਾਂ ਅਸੀਂ ਇਹ ਮੰਨ ਕੇ ਚੱਲੀਏ ਵੀ ਅਸੀਂ ਆਪਦੇ ਸਰੀਰ ਦਾ, ਜੇ ਅਸੀਂ ਪੰਜਾਬ ਨੂੰ ਆਪਦਾ ਸਰੀਰ ਮੰਨਦੇ ਹਾਂ ਨਾ, ਤੇ 80% ਹਿੱਸਾ ਉੱਥੇ ਜਾ ਕੇ ਮਹਿਸੂਸ ਕਰਦੇ ਹਾਂ।
ਹਾਂਜੀ ਹਾਂਜੀ।
ਉੱਥੇ ਜਾ ਕੇ ਜੇ ਮੋਟੀਆਂ ਜਿਹੀਆਂ ਗੱਲਾਂ ਕਹੀਏ ਤਾਂ ਇਤਿਹਾਸ ਸਾਰਾ ਸਾਡਾ ਉੱਥੇ ਪਿਆ, ਸਿੱਖ ਇਤਿਹਾਸ, ਜੇ ਮਹਾਰਾਜਾ ਰਣਜੀਤ ਸਿੰਘ ਰਾਜ ਦੀ ਗੱਲ ਕਰੀਏ ਉਹ ਸਾਰਾ ਉੱਥੇ ਪਿਆ।
ਹੂੰ। ਹਾਂਜੀ
ਸਾਡੇ ਕੋਲੇ ਤਾਂ ਲੈ ਦੇ ਕੇ ਦਰਬਾਰ ਸਾਹਿਬ ਆਏ ਆ ਸਾਡੇ ਹਿੱਸੇ ਜੇ ਕਿਹਾ ਜਾਵੇ ਤਾਂ।
ਹਾਂਜੀ ਹਾਂਜੀ ਬਿਲਕੁਲ ਜੀ।
ਚਲੋ ਬਾਕੀ ਤਾਂ ਚੀਜ਼ਾਂ ਆਈਆਂ, ਪਰ ਜੇ ਮੇਨ ਚੀਜ਼ 'ਚ ਆਪਾਂ ਮੰਨੀਏ।
ਸਾਡੇ ਜੇ ਦੇਖਿਆ ਜਾਵੇ ਗੁਰੂ ਘਰਾਂ ਦੀ, ਸਾਡੇ ਸਿੱਖ ਭਾਈਚਾਰਾ ਜ਼ਿਆਦਾ ਹੋਣ ਕਰਕੇ ਗੁਰੂ ਘਰਾਂ ਦੀ ਸਾਂਭ ਸੰਭਾਲ ਜ਼ਿਆਦਾ, ਕਿਉਂਕਿ ਸਾਡੇ ਗੁਰੂ ਘਰਾਂ 'ਚ ਜਾਂਦੇ ਨੇ, ਉੱਥੇ ਗੁਰੂ ਘਰਾਂ ਦਾ ਥੋੜ੍ਹਾ ਜਿਹਾ ਹਲੇ ਕੁਛ ਵੱਡੇ ਗੁਰਦੁਆਰੇ ਨੇ, ਜਿੱਦਾਂ ਪੰਜਾ ਸਾਹਿਬ ਹੈ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਹੈ, ਇਹ ਗੁਰੂ ਘਰਾਂ ਦਾ ਥੋੜ੍ਹਾ ਜਿਹਾ ਹੈਗਾ, ਕਿਉਂਕਿ ਉੱਥੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਚੰਗਾ, ਆਪਣਾ ਵੀ SGPC ਵੀ ਹਿੱਸਾ ਪਾਉਂਦੀ ਹੈ, ਆਪਣੀ ਸੰਗਤ ਵੀ ਜਾਂਦੀ ਹੈ, ਕਿਉਂਕਿ ਗੁਰੂ ਘਰ ਸੰਗਤਾਂ ਨਾਲ ਹੀ ਵੱਜਦੇ ਨੇ।
ਵਧੀਆ ਬਹੁਤ। ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ। ਬਿਲਕੁਲ ਬਿਲਕੁਲ
ਅਗਰ ਤੁਸੀਂ ਦੋ ਰਾਗੀ ਸਿੰਘ ਜਾਂ ਪਾਠੀ ਸਿੰਘ ਉੱਥੇ ਰੱਖ ਦਿਓ ਅਤੇ ਪਾਠ ਸਵੇਰੇ ਹੋ ਜਾਏਗਾ, ਸ਼ਾਮ ਨੂੰ ਸੁਖਾਸਨ ਹੋ ਜਾਏਗਾ, ਉਹ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ
ਪਰ ਸੰਗਤਾਂ ਵਾਸਤੇ ਹੁੰਦਾ ਗੁਰੂ ਘਰ ਕੋਈ ਵੀ ਬਣਿਆ ਹੁੰਦਾ ਅਤੇ ਸੰਗਤਾਂ ਲਈ ਬਣਿਆ ਹੁੰਦਾ, ਸੰਗਤਾਂ ਨੇ ਹੀ ਚਲਾਉਣਾ ਹੁੰਦਾ, ਠੀਕ ਨਹੀਂ ਜੀ।
ਹੂੰ
ਉਹ ਉੱਥੇ ਮੈਨੂੰ ਲੱਗਦਾ ਵੀ ਜਿੰਨੇ ਗੁਰੂ ਘਰ ਸੀਗੇ ਉਹਨਾਂ 'ਚੋਂ ਬਹੁਤਾਤ ਉਹ ਖਤਮ ਹੋ ਗਏ ਨੇ ਜੀ, ਪੁਰਾਣੇ ਟਾਈਮ ਦੇ ਜਿਹੜੇ ਸੀਗੇ ਪੁਰਾਤਨ, ਜਿੱਥੇ ਜਿੱਥੇ, ਕਿਉਂਕਿ ਹੁਣ ਤੁਸੀਂ ਆਪ ਦੇਖੋ ਜੀ, ਬਾਬਾ ਨਾਨਕ ਜਿੱਥੇ ਪੈਦਾ ਹੋਇਆ ਹੋਵੇ ਅਤੇ ਉਹਦੇ ਤਾਂ ਥਾਂ ਥਾਂ 'ਤੇ ਗੁਰੂ ਘਰ ਹੋਣੇ ਚਾਹੀਦੇ ਸੀ, ਠੀਕ ਨਹੀਂ ਜੀ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਹਰ ਪੈੜ 'ਤੇ ਜਿੱਥੇ ਗੁਰੂ ਘਰ ਹੈਗੇ ਨੇ, ਛੋਟੇ ਨੇ, ਪਰ ਸਾਨੂੰ ਚਾਹੀਦਾ ਵੀ ਜਿੰਨੇ ਵੀ ਆਪਾਂ ਜਾ ਸਕੀਏ, ਦਰਸ਼ਨ ਕਰ ਸਕੀਏ, ਉਸ ਤਰੀਕੇ ਨਾਲ ਉਹ ਸਾਂਭ ਸੰਭਾਲ ਕਰਨਗੇ ਜੇ।
ਫਰਕ ਤਾਂ ਪੈਣਾ ਹੀ ਹੈ ਜੀ, ਬਿਜ਼ਨਸ ਮਿਲੂਗਾ, ਪੈਸਾ ਫਲੋਟ ਹੋਊਗਾ ਤਾਂ ਪੈਸੇ ਨਾਲ ਹੀ ਉਹਦੇ 'ਚ ਸੁਧਾਰ ਹੋਣੇ ਆ, ਉਹਨਾਂ ਨੂੰ ਰੁਜ਼ਗਾਰ ਦਿਸੂਗਾ ਥੋੜਾ ਬਹੁਤ ਇਹਦੇ ਚੋਂ।
ਹਾਂਜੀ ਹਾਂਜੀ, ਬਿਲਕੁਲ ਜੀ, ਰੁਜ਼ਗਾਰ ਵੀ ਦਿਸੂਗਾ ਜੀ, ਕਿਉਂਕਿ ਨੌਨ ਆਪਣਾ ਸਿੱਖ ਕੰਟਰੀ ਹੈ ਜੀ, ਕੋਈ ਇਹ 'ਚ ਸ਼ੱਕ ਨਹੀਂ ਹੈਗੀ, ਪਰ ਫਿਰ ਵੀ ਬਹੁਤ ਲੋਕ ਉੱਥੇ ਪਿਆਰ ਕਰਦੇ ਨੇ ਸਿੱਖਾਂ ਨਾਲ, ਹੈਗਾ ਹਾਲੇ ਤੱਕ ਆਪਣੇ ਨਾਲ punjabi ਜਿਹੜੇ ਹੈਗੇ ਨੇ।
ਜੀ ਜੀ ਜੀ।
ਸੋ ਇੱਕ ਤਾਂ ਇਹ ਪੱਖ ਹੈਗਾ ਜੀ, ਧਾਰਮਿਕ ਪੱਖ ਬਹੁਤ ਵੱਡਾ ਪੱਖ ਹੈਗਾ, ਇਹ 'ਤੇ ਕੰਟਰੋਵਰਸੀ ਗੱਲਾਂ ਵੀ ਆਪਾਂ ਜਿੰਨੀਆਂ ਮਰਜ਼ੀ ਕਰ ਲਈਏ, ਉਹਦਾ ਵੀ ਕੋਈ ਅੰਤ ਨਹੀਂ।
ਬਿਲਕੁਲ ਬਿਲਕੁਲ
ਪਰ ਸਾਡਾ ਜਿਹੜਾ ਹੈਗਾ ਮੋਟਿਵ, ਉਹ ਸਾਨੂੰ ਖੁਸ਼ੀਆਂ ਅਤੇ ਪੋਜ਼ੀਟਿਵਿਟੀ ਉਹ ਇਸ ਗਰੁੱਪ ਇਹ 'ਚ ਆਪਣਾ ਟੂਰ 'ਚੋਂ ਕੱਢੀ ਹੈ ਅਸੀਂ, ਅਤੇ ਇਹੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਤੇ ਮੈਨੂੰ ਲੱਗਦਾ ਵੀ ਅੱਜ ਆਪਾਂ ਇੱਥੇ ਹੀ ਸਮੇਟੀਏ ਅਤੇ ਅਗਲੇ ਸ਼ੋਅ 'ਚ ਕੋਈ ਹੋਰ ਗੱਲ ਕਰਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤਾਂ ਦਿਓ ਜੀ ਸਾਨੂੰ ਆਗਿਆ ਜੀ, ਅਗਲੇ ਮਿਲਦੇ ਹਾਂ ਕਿਸੇ ਹੋਰ ਸ਼ੋਅ 'ਚ, ਉਦੋਂ ਤੱਕ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।